ਇੱਕ ਪਰਿਵਾਰ ਵਿੱਚ ਦੋ ਐਸੇ ਭਰਾਵਾਂ ਦੀ ਕਹਾਣੀ ਜਿਹਦੇ ਵਿੱਚ ਛੋਟਾ ਭਾਈ ਦਿਮਾਗੀ ਤੌਰ ਤੇ ਠੀਕ ਨਹੀਂ ਹੁੰਦਾ। ਵੱਡੇ ਭਰਾ ਦਾ ਜਦੋਂ ਵਿਆਹ ਹੁੰਦਾ ਤਾਂ ਉਹਦੀ ਪਤਨੀ ਦਿਓਰ ਨੂੰ ਛੋਟੇ ਭਰਾ ਤੇ ਪੁੱਤਾਂ ਵਾਂਗ ਸੰਭਾਲਦੀ ਹੈ। ਫੇਰ ਜਦੋਂ ਉਸ ਔਰਤ ਦੇ ਘਰ ਬੱਚਾ ਹੁੰਦਾ ਤਾਂ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਇਹ ਬੱਚਾ ਛੋਟੇ ਦਾ, ਵੱਡੇ ਦਾ ਨਹੀਂ। ਦਿਓਰ ਭਰਜਾਈ ਦੇ ਇਸ ਰਿਸ਼ਤੇ ਬਾਰੇ ਹੁੰਦੀਆਂ ਗਲਤ ਗੱਲਾਂ ਨੂੰ ਲੈ ਕੇ ਉਹਦਾ ਪਤੀ ਤੰਗ ਆ ਕੇ ਘਰ ਛੱਡ ਕੇ ਚਲਾ ਜਾਂਦਾ। ਸਾਢੇ ਤੇਰਾਂ ਸਾਲ ਦੇ ਸਮੇਂ ਵਿੱਚ ਕਿੰਨੇ ਵਕਤ ਸਹੇ ਉਸ ਔਰਤ ਨੇ, ਉਹਨਾਂ ਵਕਤਾਂ ਦੀ ਮਾਰ ਸਹਿੰਦਿਆਂ ਸਹਿੰਦਿਆਂ ਜਦੋਂ ਪਤੀ ਮਿਲਦਾ ਤਾਂ ਫਿਰ ਅੱਗੇ ਕੀ ਵਾਪਰਦਾ, ਇਸ ਕਹਾਣੀ ਬਾਰੇ ਗੱਲ ਕਰਾਂਗੇ। ਇੱਕ ਪਿੰਡ ਦੀ ਕਹਾਣੀ ਹੈ ਜਿੱਥੇ ਨੰਦ ਸਿੰਘ ਤੇ ਉਹਦੀ ਪਤਨੀ ਤੇਜੋ ਕਿਸੇ ਦੇ ਘਰ ਵਿੱਚ ਕੰਮ ਕਰਦੇ ਸੀਗੇ। ਕਿਹਾ ਜਾਂਦਾ ਕਿ ਉਹ ਉਸ ਪਿੰਡ ਦੇ ਨਹੀਂ ਸੀ, ਕਿਤੋਂ ਹੋਰ ਆਏ ਹੋਏ ਸੀ। ਬਜ਼ੁਰਗਾਂ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਹਿੱਸੇ ਦੀ ਜ਼ਮੀਨ ਦੇ ਕੇ ਗੁਜ਼ਾਰੇ ਜੋਗੀ ਉਹਨਾਂ ਨੂੰ ਆਪਣੇ ਕੋਲ ਰੱਖਿਆ ਹੋਇਆ ਸੀ। ਨੰਦ ਸਿੰਘ ਤੇ ਤੇਜੋ ਦੋਨੋਂ ਜਾਣੇ ਉਹਨਾਂ ਦੇ ਘਰ ਕੰਮ ਕਰਦੇ ਸੀ। ਉੱਥੋਂ ਉਹਨਾਂ ਦਾ ਗੁਜ਼ਾਰਾ ਵਧੀਆ ਚੱਲਦਾ ਸੀਗਾ। ਤਾਂ ਤੇਜੋ ਦੇ ਸਾਲ ਪਿੱਛੋਂ ਜੋੜੇ ਬੱਚੇ ਹੁੰਦੇ ਆ।
ਅੱਛਾ।
ਤੇ ਸਾਰਿਆਂ ਨੂੰ ਬੜਾ ਚਾਅ ਚੜ੍ਹਦਾ ਵੀ ਚਲੋ ਪ੍ਰਮਾਤਮਾ ਨੇ ਸੁਣਿਆ ਤਾਂ ਹਨਾ ਜੋੜੇ ਬੱਚੇ ਹੋਏ ਆ। ਰੱਬ ਨੇ ਇੰਨੀ ਕੁ ਖੁਸ਼ੀ ਦਿੱਤੀ ਹੁੰਦੀ ਹੈ, ਜ਼ਿੰਦਗੀ ਫੇਰ ਚੱਲਣੀ ਸ਼ੁਰੂ ਹੋ ਜਾਂਦੀ ਆ। ਜਦੋਂ ਉਹ ਬੱਚੇ ਛੇ ਮਹੀਨਿਆਂ ਦੇ ਹੁੰਦੇ ਆ, ਦੋਨੋਂ ਬੱਚੇ ਬੁਖਾਰ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਆ।
ਓਏ ਹੋਏ।
ਛੇ ਮਹੀਨਿਆਂ ਦੀ ਖੁਸ਼ੀ ਮੂੰਹ ਦਿਖਾ ਕੇ ਫੇਰ ਦੁਬਾਰਾ ਦੁੱਖਾਂ 'ਚ ਪਾ ਲੈਂਦੇ ਆ। ਦੋਨੋਂ ਜੀ ਬਹੁਤ ਪਰੇਸ਼ਾਨ ਹੋ ਜਾਂਦੇ ਆ। ਉਸ ਪਰਿਵਾਰ ਦੇ ਵਿੱਚ ਉਹ ਵਰਤਦੇ ਵਰਤਾਉਂਦੇ ਆ, ਉਹਨਾਂ ਨਾਲ ਰਹਿੰਦੇ ਵੀ ਆ ਜਿੱਥੇ ਉਹ ਕੰਮ ਕਰਦੇ ਆ। ਉਹ ਪਰਿਵਾਰ ਉਹਨਾਂ ਨੂੰ ਉਸ ਦੁੱਖ ਦੀ ਘੜੀ ਚੋਂ ਕੱਢਦਾ, ਨਾਲ ਖੜਦਾ।
ਹੂੰ।
ਫੇਰ ਡੇਢ ਸਾਲ ਬਾਅਦ ਨੰਦ ਸਿੰਘ ਦੇ ਘਰੇ ਬੇਟਾ ਹੁੰਦਾ।
ਅੱਛਾ।
ਤਾਂ ਉਹਨਾਂ ਨੂੰ ਡਰ ਵੀ ਹੁੰਦਾ ਕਿ ਪਹਿਲਾਂ ਇੱਦਾਂ ਹੋ ਗਿਆ, ਕਿਤੇ ਹੁਣ ਕੁਛ ਨਾ ਵਾਪਰ ਜੇ। ਉਹਨਾਂ ਨੇ ਬਾਹਲੇ ਜਸ਼ਨ ਨਹੀਂ ਮਨਾਏ, ਬਸ ਮਾਲਕ ਦਾ ਭਾਣਾ ਮੰਨਿਆ ਵੀ ਠੀਕ ਆ, ਸਾਡੇ ਦੁੱਖ ਘਟਾਉਣ ਵਾਲਾ ਕੋਈ ਆ ਗਿਆ। ਤਾਂ ਉਹਨਾਂ ਨੇ ਉਸ ਬੱਚੇ ਦਾ ਨਾਮ ਕੇਰ ਸਿੰਘ ਰੱਖਤਾ।
ਹੂੰ।
ਉਹਨੂੰ ਸਾਰੇ ਪਿਆਰ ਨਾਲ ਕੇਰੂ ਕੇਰੂ ਕਹਿੰਦੇ ਸੀਗੇ।
ਅੱਛਾ।
ਤਾਂ ਚਲੋ ਮਾਲਕ ਦੀ ਮਿਹਰ ਨਾਲ ਉਹਦੀ ਪਰਵਰਿਸ਼ ਸੋਹਣੀ ਹੋਣ ਲੱਗ ਗਈ, ਸਾਰਾ ਕੁਝ ਵਧੀਆ ਚੱਲਦਾ ਰਿਹਾ। ਉਸ ਪਰਿਵਾਰ ਦੇ ਬੱਚਿਆਂ ਨਾਲ ਉਹ ਖੇਡਦਾ ਖੇਡਦਾ ਵੱਡਾ ਹੋਣ ਲੱਗਾ। ਡੇਢ ਦੋ ਸਾਲ ਬਾਅਦ ਨੰਦ ਸਿੰਘ ਦੇ ਘਰ ਚੌਥਾ ਬੱਚਾ ਪੈਦਾ ਹੁੰਦਾ।
ਅੱਛਾ।
ਘਰ ਦੇ ਵਿੱਚ ਲਹਿਰਾਂ ਬਹਿਰਾਂ ਲੱਗ ਜਾਂਦੀਆਂ। ਫਿਰ ਉਹਨਾਂ ਨੂੰ ਲੱਗਦਾ ਵੀ ਨਹੀਂ, ਮਾਲਕ ਨੇ ਸਾਡੀ ਸੁਣ ਲਈ, ਹੁਣ ਅਸੀਂ ਸੋਹਣੀ ਜ਼ਿੰਦਗੀ ਜਿਵਾਂਗੇ।
ਹੂੰ।
ਬੱਚਾ ਜਦੋਂ ਵੱਡਾ ਹੋਣ ਲੱਗਦਾ, ਹੌਲੀ ਹੌਲੀ ਉਹਦੀਆਂ ਆਦਤਾਂ ਤੇ ਹਰਕਤਾਂ ਤੋਂ ਪਤਾ ਲੱਗਦਾ ਕਿ ਬੱਚਾ ਦਿਮਾਗੀ ਤੌਰ ਤੇ ਸਹੀ ਨਹੀਂ ਹੈ।
ਅੱਛਾ।
ਤਾਂ ਤੇਜ ਕੌਰ ਨੂੰ ਬਹੁਤ ਜ਼ਿਆਦਾ ਫਿਕਰ ਪੈਂਦਾ।
ਹੂੰ।
ਦੂਸਰੇ ਪਾਸੇ ਨੰਦ ਸਿੰਘ ਨੂੰ ਵੀ ਇਹ ਲੱਗਦਾ ਵੀ ਇੱਦਾਂ ਦਾ ਬੱਚਾ ਮਾਪਿਆਂ ਦਾ ਸਹਾਰਾ ਬਣਨ ਦੀ ਬਜਾਏ ਬੋਝ ਹੁੰਦਾ, ਵੀ ਇਹਦਾ ਕੀ ਕਰਾਂਗੇ।
ਹੂੰ।
ਪਰ ਹਾਲਾਤ ਇੱਦਾਂ ਦੇ ਸੀ, ਮਾਂ ਲਈ ਬੱਚਾ ਕੈਸਾ ਵੀ ਹੋਵੇ ਉਹਦੇ ਲਈ ਬੱਚਾ ਬੱਚਾ ਹੀ ਹੁੰਦਾ। ਤਾਂ ਤੇਜ ਕੌਰ ਨੇ ਨੰਦ ਸਿੰਘ ਦੀ ਸਾਰੀ ਟੈਨਸ਼ਨ ਲਾਤੀ ਸੀਗੀ ਵੀ ਉਹ ਇਹਨੂੰ ਆਪੇ ਸੰਭਾਲੂਗੀ, ਵੀ ਤੂੰ ਕੇਰੂ ਨੂੰ ਦੇਖ, ਉਹਦੇ ਵੱਲ ਧਿਆਨ ਦੇ, ਹਾਂ, ਵੀ ਛੋਟੇ ਨੂੰ ਮੈਂ ਆਪੇ ਦੇਖੂੰਗੀ।
ਵੱਡੇ ਵੱਲ। ਹੂੰ।
ਦੋਨਾਂ ਦਾ ਥੋੜ੍ਹੇ ਜਿਹੇ ਸਮੇਂ ਦਾ ਫਰਕ ਆ, ਉਹਨਾਂ ਦੀ ਪਰਵਰਿਸ਼ ਹੁੰਦੀ ਆ। ਮਾਂ ਸੋਚਦੀ ਆ ਵੀ ਚੱਲ ਮੈਂ ਕੇਰੂ ਨੂੰ ਸਕੂਲ ਭੇਜੂੰਗੀ। ਹੁਣ ਉਹ ਪਹਿਲਾਂ ਲਾਡਲਾ ਰੱਖਿਆ ਹੋਇਆ ਤਾਂ ਉਹ ਉੱਦਾਂ ਦਾ ਹੈ ਨਹੀਂ, ਬੱਚਿਆਂ 'ਚ ਖੇਡਦਾ ਜਾਂਦਾ ਨਹੀਂ ਜਾਂਦਾ। ਉਹ ਜ਼ਿੰਦਗੀ ਹੌਲੀ ਹੌਲੀ ਚੱਲਣੀ ਸ਼ੁਰੂ ਹੋ ਜਾਂਦੀ ਆ। ਦੁੱਖਾਂ ਦੇ ਟਾਈਮ ਜਿਹੜੇ ਨੰਦ ਸਿੰਘ ਨੇ ਦੇਖੇ ਸੀ, ਉਹਨੇ ਅੱਗੇ ਆਪਦੇ ਬੱਚਿਆਂ ਤੇ ਨਹੀਂ ਆਉਣ ਦਿੱਤੇ, ਕਿਉਂਕਿ ਤਦ ਤੱਕ ਉਹ ਸੰਭਲ ਗਏ ਸੀ।
ਹੂੰ।
ਕਿਉਂਕਿ ਉਹ ਉਸ ਪਿੰਡ ਦੇ ਨਹੀਂ ਸੀ, ਕਿਤੇ ਬਾਹਰੋਂ ਆਏ ਹੋਏ ਸੀ। ਬਜ਼ੁਰਗਾਂ ਦੀ ਸਾਂਝ ਕਾਰਨ ਉਹਨਾਂ ਨੂੰ ਉੱਥੇ ਪਨਾਹ ਮਿਲੀ ਹੋਈ ਸੀਗੀ।
ਹੂੰ।
ਜਦੋਂ ਬੱਚੇ ਥੋੜ੍ਹੇ ਜਿਹੇ ਉਡਾਰ ਹੁੰਦੇ ਆ ਤਾਂ ਇੱਕ ਘਟਨਾ ਹੋਰ ਵਾਪਰਦੀ ਆ, ਤੇਜ ਕੌਰ ਦੀ ਅਚਾਨਕ ਮੌਤ ਹੋ ਜਾਂਦੀ ਆ।
ਓਏ ਹੋਏ।
ਤੇਜ ਕੌਰ ਦੀ ਮੌਤ ਤੋਂ ਬਾਅਦ ਸਭ ਤੋਂ ਵੱਡਾ ਪਹਾੜ ਨੰਦ ਸਿੰਘ ਤੇ ਟੁੱਟਦਾ ਵੀ ਚਲੋ ਕੇਰੂ ਤਾਂ ਫੇਰ ਵੀ ਸੁਰਤ ਸਿਰ ਆ, ਦੂਸਰੇ ਬੱਚੇ ਦਾ ਕੀ ਹੋਊ ਜਿਹੜਾ ਮਾਂ ਦਾ ਇੱਕ ਪਲ ਪੱਲਾ ਵੀ ਨਹੀਂ ਸੀ ਛੱਡਦਾ। ਹੁਣ ਜਿਸ ਪਰਿਵਾਰ ਦੇ ਨਾਲ ਉਹਨਾਂ ਦੀ ਭਾਗੀਦਾਰੀ ਸੀ, ਸਾਂਝੇਦਾਰੀ ਸੀਗੀ, ਉਹਨਾਂ ਦੀਆਂ ਔਰਤਾਂ ਉਸ ਬੱਚੇ ਨੂੰ ਵੀ ਸਾਂਭਦੀਆਂ ਸੀ, ਪਰ ਬੱਚਾ ਇੱਦਾਂ ਦੇ ਹਾਲਾਤ ਵਾਲਾ ਬੱਚਾ ਬਿਨਾਂ ਮਾਪਿਆਂ ਤੋਂ ਨਹੀਂ ਪਲਦਾ, ਖਾਸ ਕਰਕੇ ਮਾਂ ਤੋਂ ਬਿਨਾਂ ਨਹੀਂ ਪਲਦਾ। ਔਰ ਬਗਾਨੇ ਕਿੰਨਾ ਕੁ ਟਾਈਮ ਐਸੇ ਹਾਲਾਤ ਵਿੱਚ ਬੱਚੇ ਨੂੰ ਸਾਂਭਣਗੇ।
ਹੂੰ।
ਤਾਂ ਕੇਰੂ ਨੇ ਆਪਣੇ ਛੋਟੇ ਭਾਈ ਨੂੰ ਬਹੁਤ ਸੰਭਾਲਿਆ।
ਅੱਛਾ।
ਦੋਨੋਂ ਜਾਣੇ ਹੌਲੀ ਹੌਲੀ ਜਿਵੇਂ ਕਿਵੇਂ ਕਰਦੇ ਪਲਦੇ ਆਏ ਬਿਨਾਂ ਮਾਂ ਤੋਂ। ਨੰਦ ਸਿੰਘ ਦੀ ਉਦੋਂ ਜਾ ਕੇ ਟੈਨਸ਼ਨ ਘੱਟ ਗਈ ਜਦੋਂ ਉਹਨੂੰ ਲੱਗਿਆ ਵੀ ਕੇਰੂ ਛੋਟੇ ਨੂੰ ਸੰਭਾਲ ਸਕਦਾ।
ਹੂੰ।
ਛੋਟਾ ਜਿਹੜਾ ਕਿੰਦਾ ਹੁੰਦਾ ਉਹ ਸੱਚੀ ਦਿਮਾਗੀ ਤੌਰ ਤੇ ਇੰਨਾ ਕੁ ਅਸਧਾਰਨ ਹੁੰਦਾ ਕਿ ਕਈ ਵਾਰ ਉਹ ਬਹੁਤ ਸਿਆਣਿਆਂ ਦੀ ਤਰ੍ਹਾਂ ਹੋ ਜਾਂਦਾ, ਫਿਰ ਇੱਕਦਮ ਹੀ ਉਹਨੂੰ ਕੋਈ ਦੌਰਾ ਉੱਠਦਾ। ਪਰ ਕੇਰੂ ਉਹਨੂੰ ਖੇਤਾਂ 'ਚ ਆਪਣੇ ਨਾਲ ਲੈ ਕੇ ਜਾਂਦਾ, ਸਭ ਕੁਝ ਉਦੋਂ ਧਿਆਨ ਰੱਖਦਾ ਮਾਂ ਦੀ ਤਰ੍ਹਾਂ। ਮਾਂ ਨਹੀਂ ਹੁੰਦੀ ਪਰ ਬੱਚਿਆਂ ਲਈ ਇਹ ਬਹੁਤ ਵੱਡਾ ਵਕਤ ਹੁੰਦਾ ਜਦੋਂ ਮਾਂ ਨਾ ਹੋਵੇ ਤੇ ਬਾਪ ਵੀ ਧਿਆਨ ਨਾ ਦੇਵੇ। ਨੰਦ ਸਿੰਘ ਨੂੰ ਖੇਤਾਂ ਦੇ ਕੰਮਾਂ ਤੋਂ ਵਿਹਲ ਨਹੀਂ ਸੀ ਮਿਲਦੀ, ਪਰ ਘਰ 'ਚ ਰੋਟੀ ਪਾਣੀ ਉਹ ਪਰਿਵਾਰ ਦੂਸਰਾ ਕਰਦਾ ਸੀਗਾ। ਉਹਨਾਂ ਦੀ ਸਾਂਝ ਬਹੁਤ ਸੀਗੀ, ਹੈ ਨਾ, ਬਜ਼ੁਰਗਾਂ ਦੀ ਸਾਂਝ।
ਹੂੰ।
ਹੁਣ ਜਦੋਂ ਕੇਰੂ ਜਵਾਨ ਹੁੰਦਾ ਤਾਂ ਉਹ ਘਰ ਵਾਲੇ ਕਹਿ ਰਹੇ ਆ ਕਿ ਹੁਣ ਭਾਈ ਤੁਸੀਂ ਇਹਦਾ ਕੋਈ ਰੋਟੀ ਦਾ ਆਰ ਪਾਰ ਕਰੋ ਕਿ ਇਹਦਾ ਵਿਆਹ ਕਰੋ, ਵੀ ਘਰ 'ਚ ਇੱਕ ਔਰਤ ਆਊਗੀ, ਸਾਰਾ ਕੁਝ ਸਾਂਭਿਆ ਜਾਊਗਾ।
ਹੂੰ।
ਹੁਣ ਦੂਸਰੇ ਪਾਸੇ ਇਹ ਦੇਖਦੇ ਆ ਵੀ ਜਿਹੜਾ ਨੰਦ ਸਿੰਘ ਦਾ ਪਰਿਵਾਰ ਆ, ਉਹਨਾਂ ਦਾ ਪਿਛੋਕੜ ਦਾ ਕਿਸੇ ਨੂੰ ਪਤਾ ਨਹੀਂ ਹੈਗਾ। ਕੋਈ ਉਹਨਾਂ ਨੂੰ ਕਹਿ ਦਿੰਦਾ ਉਹ ਫਲਾਨੇ ਏਰੀਏ 'ਚੋਂ ਆਏ ਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਹੁਣ ਜਦੋਂ ਕੋਈ ਪਰਿਵਾਰ ਕਿਸੇ ਪਰਿਵਾਰ ਨਾਲ ਸਾਕ ਦੇ ਤਹਿਤ ਜੁੜਦਾ ਤਾਂ ਉਹ ਦੇਖਦੇ ਆ ਭਾਈ ਪਿਛੋਕੜ ਕੀ ਆ।
ਹੂੰ।
ਹੁਣ ਮੂਹਰੇ ਜਿਹੜੇ ਸਰਦਾਰਾਂ ਨਾਲ ਜੁੜੇ ਹੋਏ ਸੀ ਉਹ ਅੱਗੇ ਅਗਲੇ ਹੋ ਕੇ ਦੱਸਦੇ ਸੀ ਵੀ ਸਾਡੇ ਬਜ਼ੁਰਗਾਂ ਦੀ ਸਾਂਝ ਆ, ਪਰ ਕਿਤੇ ਨਾ ਕਿਤੇ ਜਾ ਕੇ ਅਗਲਾ ਜੜ੍ਹਾਂ ਬਾਰੇ ਜ਼ਰੂਰ ਸੋਚਦਾ ਵੀ ਕਿੱਥੋਂ ਨੇ।
ਹੂੰ।
ਹੁਣ ਇਹ ਦੇਖੋ ਕਿ ਨੰਦ ਸਿੰਘ ਨੂੰ ਇਸ ਗੱਲ ਦੀ ਫਿਕਰ ਪੈ ਗਈ, ਉਹਨੂੰ ਲੱਗਿਆ ਵੀ ਮੁੱਲ ਦਾ ਸਾਕ ਹੀ ਹੋਊਗਾ, ਪੁੰਨ ਦਾ ਸਾਕ ਨਹੀਂ ਹੁੰਦਾ। ਫਿਰ ਕਈ ਸਾਰੇ ਲੋਕਾਂ ਨੇ ਰਿਸ਼ਤੇ ਵੀ ਉਠਾਏ ਤੇ ਰਿਸ਼ਤੇ ਅੱਗੇ ਚੜ੍ਹਦੇ ਚੜ੍ਹਦੇ ਜਦੋਂ ਗੱਲ ਆ ਜਾ ਕਰੇ ਵੀ ਪਿਛੋਕੜ ਕਿੱਥੋਂ ਦਾ ਕੀ ਆ, ਉੱਥੋਂ ਆ ਕੇ ਗੱਲ ਢਿੱਲੀ ਪੈ ਜਾ ਕਰੇ। ਕਈ ਜਗ੍ਹਾ ਤਾਂ ਸਾਫ਼ ਹੀ ਰਿਸ਼ਤਿਆਂ ਤੋਂ ਇਨਕਾਰ ਹੁੰਦਾ ਰਿਹਾ।
ਹੂੰ, ਪੁਰਾਣੇ ਸਮੇਂ 'ਚ ਹੀ ਹੁੰਦਾ ਸੀ।
ਹਾਂ, ਕਿਉਂਕਿ ਖਾਨਦਾਨੀ ਲੋਕਾਂ ਨੂੰ ਹੁੰਦਾ ਵੀ ਇਹ ਸਾਡੀ ਖਾਨਦਾਨੀ ਘਰਾਣੇ ਨਾਲ ਹੀ ਸਾਂਝ ਜੁੜੇ। ਤੇ ਦੂਸਰੇ ਪਾਸੇ ਨੰਦ ਸਿੰਘ ਨੂੰ ਇਹ ਲੱਗਦਾ ਵੀ ਰੱਬ ਹਵਾਲੇ ਆ ਸਭ ਕੁਝ, ਉਹਨੇ ਜੋ ਕਰਨਾ ਉਹ ਕਰ ਦੂਗਾ, ਜੇ ਇੰਨੇ ਦੁੱਖਾਂ ਚੋਂ ਕੱਢ ਲਿਆ ਅੱਗੇ ਵੀ ਉਹ ਹੱਲ ਕਰੂਗਾ। ਫਿਰ ਕੇਰੂ ਨੂੰ ਇੱਕ ਰਿਸ਼ਤਾ ਆਉਂਦਾ, ਉਹ ਵੀ ਕੋਈ ਪਿੰਡ ਦਾ ਜਾਣਕਾਰ ਬੰਦਾ ਹੁੰਦਾ, ਉਹ ਇੱਕ ਲੋੜਵੰਦ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਕਰਵਾਉਂਦੇ ਆ। ਤਾਂ ਉਹਨਾਂ ਨੇ ਸਾਰਾ ਕੁਝ ਦੱਸਿਆ ਹੁੰਦਾ, ਉਹ ਕਹਿੰਦੇ ਵੀ ਕੱਲ੍ਹ ਨੂੰ ਕਿਸੇ ਵੀ ਗੱਲ ਦਾ ਰੌਲਾ ਨਾ ਪਾਇਓ ਵੀ ਮੁੰਡੇ ਦੇ ਘਰ ਮਾਂ ਨਹੀਂ ਹੈਗੀ, ਰੁਲ ਖੁਲ ਕੇ ਪਲੇ ਆ, ਇੱਕ ਉਹ ਔਰਤ ਹੋਵੇ ਜਿਹੜੀ ਘਰ ਸੰਭਾਲੇ, ਵੀ ਇੱਦਾਂ ਕਰਕੇ ਮੁੰਡੇ ਦਾ ਛੋਟਾ ਭਰਾ ਦਿਮਾਗੀ ਤੌਰ ਤੇ ਜ਼ਿਆਦਾ ਠੀਕ ਨਹੀਂ ਹੈ, ਉਹਨੂੰ ਵੀ ਸੰਭਾਲਣਾ ਪੈਣਾ, ਉਹਦੀ ਜ਼ਿੰਮੇਵਾਰੀ ਆ।
ਹੂੰ।
ਫਿਰ ਇੱਕ ਲੋੜਵੰਦ ਪਰਿਵਾਰ ਦੀ ਕੁੜੀ ਦੀਪੋ, ਉਹਦਾ ਰਿਸ਼ਤਾ ਕੇਰੂ ਨੂੰ ਹੋ ਜਾਂਦਾ।
ਹੂੰ।
ਲੋਕ ਜਿਹੜੇ ਖੈਰ ਖਵਾਹ ਵਾਲੇ ਹੁੰਦੇ ਆ, ਉਹ ਸਾਰੇ ਸ਼ੁਕਰ ਮਨਾਉਂਦੇ ਆ ਵੀ ਚਲੋ ਨੰਦ ਸਿਉਂ ਦੇ ਘਰ ਦੀ ਦੇਹਲੀ ਵਧੂਗੀ, ਕੋਈ ਚੰਗੀ ਘਰਾਣੇ ਦੀ ਧੀ ਆ ਗਈ ਜਿਹੜੀ ਘਰ ਸੰਭਾਲ ਲੂਗੀ। ਦੀਪੋ ਬਾਰੇ ਜਿਹੜੀਆਂ ਗੱਲਾਂ ਵਿਚੋਲੇ ਦੁਆਰਾ ਦੱਸੀਆਂ ਗਈਆਂ ਸੀ, ਉਹ ਸਾਰੀਆਂ ਸੱਚ ਸਾਬਤ ਹੋਈਆਂ।
ਅੱਛਾ।
ਦੀਪੋ ਬਹੁਤ ਸਮਝਦਾਰ ਕੁੜੀ ਸੀ, ਉਹਨੇ ਆ ਕੇ ਘਰ-ਬਾਰ ਸਾਰਾ ਕੁਝ ਸੰਭਾਲ ਲਿਆ ਤੇ ਨੰਦ ਸਿੰਘ ਦੇ ਉਹ ਪੁਰਾਣੇ ਸਾਰੇ ਦੁੱਖ ਟੁੱਟ ਗਏ। ਉਹਦੀ ਇੱਕ ਧੀ ਦਾ ਘਾਟਾ ਵੀ ਉਹਨੂੰ ਪੂਰਾ ਹੋ ਗਿਆ ਤੇ ਪਤਨੀ ਦੇ ਨਾ ਹੁੰਦਿਆਂ ਹੋਇਆਂ ਵੀ ਘਰ ਨੂੰ ਸਾਰੇ ਨੂੰ ਦੀਪੋ ਨੇ ਸੰਭਾਲ ਲਿਆ ਸੀ। ਦੀਪੋ ਛੋਟੇ ਭਾਈ ਕਿੰਦੇ ਨੂੰ, ਆਪਣੇ ਦਿਓਰ ਨੂੰ ਬਹੁਤ ਪਿਆਰ ਨਾਲ ਰੱਖਦੀ, ਆਪਣੇ ਛੋਟੇ ਭਰਾਵਾਂ ਦੀ ਤਰ੍ਹਾਂ ਪਿਆਰ ਕਰਦੀ, ਉਹਦੇ ਲੀੜੇ ਕੱਪੜੇ ਧੋਂਦੀ, ਇੱਥੋਂ ਤੱਕ ਕਿ ਉਹਨੂੰ ਗੁਰੂ ਘਰ ਵੀ ਨਾਲ ਲੈ ਕੇ ਜਾਂਦੀ।
ਹੂੰ।
ਜਦੋਂ ਉਹ ਨੰਦ ਸਿੰਘ ਤੇ ਕੇਰੂ ਦੀ ਰੋਟੀ ਲੈ ਕੇ ਜਾਂਦੀ ਤਾਂ ਉਹਨੂੰ ਨਾਲ ਲੈ ਕੇ ਜਾਂਦੀ।
ਅੱਛਾ।
ਹੁਣ ਉਹਦੀ ਜਿਹੜੀ ਭਾਵਨਾ ਇੱਕ ਭਰਾ ਵਾਲੀ, ਇੱਕ ਬੱਚੇ ਵਾਲੀ ਭਾਵਨਾ, ਉਸ ਦਿਮਾਗੀ ਤੌਰ ਤੇ ਜਿਹੜਾ ਬੱਚਾ ਦਰੁਸਤ ਨਹੀਂ ਉਹਦੇ ਲਈ, ਜਦੋਂ ਉਹ ਨਾਲ ਉਹਨੂੰ ਖੇਤ ਲੈ ਕੇ ਜਾਂਦੀ ਹੈ ਤਾਂ ਲੋਕ ਕਹਿੰਦੇ ਆ ਵੀ ਦਿਓਰ ਭਰਜਾਈ ਦੀ ਤਾਂ ਬਹੁਤ ਬਣਦੀ ਆ।
ਹੂੰ। ਹੂੰ।
ਇੱਕ ਗੱਲ ਇਹ ਹੋ ਗਈ, ਦੂਸਰੇ ਪਾਸੇ ਲੋਕ ਇਹ ਵੀ ਕਹਿੰਦੇ ਆ ਵੀ ਚਲੋ ਇੱਕ ਨਾਲ ਹੀ ਸਰ ਗਿਆ ਘਰ 'ਚ।
ਅੱਛਾ।
ਲੋਕਾਂ ਦੀਆਂ ਐਸੀਆਂ ਗੱਲਾਂ ਦੀਪੋ ਦੇ ਕੰਨੀ ਤਾਂ ਪੈਂਦੀਆਂ, ਪਰ ਉਹ ਪਰਵਾਹ ਨਾ ਕਰਦੀ, ਕਿਉਂਕਿ ਉਹ ਇੱਕ ਐਸੇ ਪਰਿਵਾਰ 'ਚੋਂ ਆਈ ਸੀ ਜਿੱਥੇ ਇਹਨਾਂ ਗੱਲਾਂ ਨੂੰ ਕੋਈ ਥਾਂ ਨਹੀਂ ਸੀ, ਜਿੱਥੇ ਸਿਰਫ ਇੱਕ ਰੋਟੀ ਦਾ ਮਸਲਾ ਸੀ।
ਹੂੰ।
ਤਾਂ ਦੀਪੋ ਨੂੰ ਸਮਝਣ ਵਾਲੇ ਸਮਝ ਗਏ ਸੀ ਕਿ ਇਹਨੂੰ ਰਿਸ਼ਤਿਆਂ ਦੀ ਕਦਰ ਕਰਨੀ ਆਉਂਦੀ ਆ, ਇਹ ਘਰ ਸੰਭਾਲ ਸਕਦੀ ਆ। ਹੁਣ ਦੀਪੋ ਦੇ ਘਰ ਵਿੱਚ ਉਹਦੇ ਵਿਆਹ ਤੋਂ ਡੇਢ ਸਾਲ ਬਾਅਦ ਬੱਚਾ ਪੈਦਾ ਹੁੰਦਾ।
ਅੱਛਾ।
ਘਰ 'ਚ ਚਾਅ ਨਹੀਂ ਚੱਕਿਆ ਜਾਂਦਾ ਹੁੰਦਾ, ਤਾਂ ਨੰਦ ਸਿੰਘ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਘਰ ਦੇ ਵਿੱਚ ਵਧੀਆ ਸਾਰੇ ਜਸ਼ਨ ਮਨਾਉਂਦੇ ਆ ਕਿ ਸਾਡੇ ਘਰ ਦੀ ਹੁਣ ਦੇਹਲੀ ਵਧੀਆ।
ਹੂੰ।
ਨੰਦ ਸਿੰਘ ਇਸ ਗੱਲ ਤੇ ਥੋੜ੍ਹਾ ਜਿਹਾ ਮਲਾਲ ਕਰਦਾ, ਦੁੱਖ ਹੁੰਦਾ ਵੀ ਜੇ ਮੇਰੇ ਘਰ ਵਾਲੀ ਹੁੰਦੀ, ਰੱਬ ਨੇ ਉਹਦੇ ਕਰਮਾਂ 'ਚ ਇਹ ਚੀਜ਼ਾਂ ਨਹੀਂ ਸੀ ਦਿੱਤੀਆਂ।
ਹੂੰ, ਖੁਸ਼ੀ ਦੇਖਣਾ ਨਸੀਬ ਨਹੀਂ ਹੋਇਆ ਉਹਨਾਂ ਨੂੰ।
ਹਾਂ, ਖੁਸ਼ੀਆਂ ਨਸੀਬ ਨਹੀਂ ਸੀਗੀਆਂ, ਬਿਨਾਂ ਭਾਗਾਂ ਤੋਂ ਕੋਈ ਖੁਸ਼ੀ ਵੀ ਨਹੀਂ ਦੇਖ ਸਕਦਾ ਆਪਣੀ।
ਬਿਲਕੁਲ।
ਜਿਹੜਾ ਭਰਾ ਕਿੰਦਾ ਉਹਦਾ ਛੋਟਾ ਸੀਗਾ ਕੇਰੂ ਦਾ, ਉਹਨੂੰ ਬੜਾ ਚਾਅ ਚੜ੍ਹਿਆ, ਉਹ ਬੱਚੇ ਨੂੰ ਚੱਕੀ ਫਿਰਿਆ ਕਰੇ। ਦੀਪੋ ਆਪਦੇ ਸਾਰੇ ਕੰਮਕਾਰ ਕਰਦੀ ਤੇ ਉਹਨੂੰ ਝੂਲੇ 'ਚ ਬੱਚੇ ਨੂੰ ਕਿੰਦਾ ਖਿਡਾਈ ਜਾਂਦਾ ਹੁੰਦਾ ਸੀ। ਲੋਕਾਂ ਨੇ ਦੋਨਾਂ ਦਾ ਪਿਆਰ ਵੇਖ ਕੇ ਬਹੁਤ ਗਲਤ ਗੱਲਾਂ ਕਹਿਣੀਆਂ ਸ਼ੁਰੂ ਕਰਤੀਆਂ। ਕਹਿੰਦੇ ਨੇ ਕਿ ਜਦੋਂ ਕਿਸੇ ਗਰੀਬ ਦੀ ਜ਼ਿੰਦਗੀ ਦੀ ਗੱਡੀ ਲੀਹ ਤੇ ਚੱਲ ਪਏ ਨਾ, ਤਾਂ ਫਿਰ ਲੋਕਾਂ ਤੋਂ ਗੱਲ ਬਰਦਾਸ਼ਤ ਨਹੀਂ ਹੁੰਦੀ ਤੇ ਲੋਕ ਉੱਥੇ ਫਿਰ ਖੰਭਾਂ ਦੀਆਂ ਡਾਰਾਂ ਬਣਾਉਂਦੇ ਨੇ। ਇਹੀ ਚੀਜ਼ ਕੇਰੂ ਦੀ ਘਰ ਵਾਲੀ ਦੀਪੋ ਵਾਸਤੇ ਹੋਣ ਲੱਗ ਪਿਆ ਸੀ।
ਹੂੰ।
ਤਾਂ ਜਿਹੜਾ ਕਿੰਦਾ ਸੀਗਾ, ਭਾਵੇਂ ਕਿ ਦਿਮਾਗੀ ਤੌਰ ਤੇ ਠੀਕ ਨਹੀਂ ਸੀ, ਪਰ ਬੱਚੇ ਨੂੰ ਮਾਵਾਂ ਦੀ ਤਰ੍ਹਾਂ ਸੰਭਾਲ ਕਰਦਾ ਸੀਗਾ। ਜਿਵੇਂ ਦੀਪੋ ਨੇ ਕਿੰਦੇ ਨੂੰ ਸਾਂਭਿਆ ਸੀ, ਕਿੰਦਾ ਗਾਹਾਂ ਉਹਦੇ ਬੱਚੇ ਨੂੰ ਸੰਭਾਲਦਾ ਸੀ, ਉਹਨੂੰ ਖਿਡਾਉਂਦਾ ਰਹਿੰਦਾ ਹੁੰਦਾ ਸੀ।
ਹੂੰ।
ਤਾਂ ਦੂਸਰੇ ਪਾਸੇ ਕੇਰੂ ਥੋੜ੍ਹੀ ਬਹੁਤ ਦਾਰੂ ਵਗੈਰਾ ਵੀ ਪੀਣ ਲੱਗ ਗਿਆ ਸੀਗਾ। ਤਾਂ ਲੋਕਾਂ ਦੇ ਵਿੱਚ ਵਿਚਰਦਾ ਸੀ, ਖੇਤ ਕੰਮ ਕਰਨ ਜਾਂਦਾ ਸੀ, ਬਾਹਰ ਅੰਦਰ ਵੀ ਆਉਂਦਾ ਜਾਂਦਾ ਸੀ ਤੇ ਲੋਕਾਂ ਦੀਆਂ ਕੁਝ ਗਲਤ ਗੱਲਾਂ ਉਹਦੇ ਕੰਨੀ ਪੈਂਦੀਆਂ ਨੇ।
ਅੱਛਾ।
ਤਾਂ ਸਾਰੇ ਉਹਨੂੰ ਇਹ ਕਹਿੰਦੇ ਆ, ਕਹਿੰਦੇ ਵੀ ਹੁਣ ਤਾਂ ਇਹਨਾਂ ਦਾ ਇੱਕ ਨਾਲ ਹੀ ਗੁਜ਼ਾਰਾ ਹੋ ਜਾਇਆ ਕਰਨਾ। ਦੂਸਰੇ ਪਾਸੇ ਲੋਕ ਇਹ ਵੀ ਕਹਿਣ ਲੱਗ ਗਏ, ਕਹਿੰਦੇ ਜਿਹੜੇ ਹਿਸਾਬ ਨਾਲ ਕਿੰਦਾ ਸਾਂਭਦਾ, ਕਹਿੰਦੇ ਜਵਾਕ ਹੀ ਕਿੰਦੇ ਦਾ।
ਅੱਛਾ।
ਇਹ ਲੋਕਾਂ ਦੀ ਇੱਕ ਗਲਤ ਮਾਨਸਿਕਤਾ ਦੀ, ਇੱਕ ਭ੍ਰਸ਼ਟ ਹੋਈ ਮਾਨਸਿਕਤਾ ਦੀ ਗੱਲ ਹੈ, ਜਿਹੜੇ ਰਿਸ਼ਤਿਆਂ ਨੂੰ ਆਪਣੇ ਹਿਸਾਬ ਨਾਲ ਗਲਤ ਰੂਪ ਦੇ ਦਿੰਦੇ ਆ। ਦੀਪੋ ਤੇ ਕਿੰਦੇ ਦੇ ਭੈਣ ਭਰਾਵਾਂ ਵਰਗੇ, ਮਾਂ ਪੁੱਤ ਵਰਗੇ ਦਿਓਰ ਭਰਜਾਈ ਦੇ ਰਿਸ਼ਤੇ ਨੂੰ ਲੋਕਾਂ ਨੇ ਗੱਲਾਂ ਗੱਲਾਂ 'ਚ ਇੰਨਾ ਕੁ ਮਲੀਨ ਕਰਕੇ ਰੱਖਤਾ।
ਹੂੰ।
ਜਦੋਂ ਕੇਰੂ ਇਹ ਗੱਲ ਪਤਾ ਲੱਗਦੀ ਆ, ਉਹਨੂੰ ਕੁਛ-ਕੁਛ ਗੱਲਾਂ ਇੰਨੀਆਂ ਕੁ ਘਰ ਕਰ ਜਾਂਦੀਆਂ ਨੇ, ਉਹਨੇ ਘਰ 'ਚ ਕਲੇਸ਼ ਸ਼ੁਰੂ ਕਰਤਾ।
ਅੱਛਾ।
ਜਦੋਂ ਨੰਦ ਸਿੰਘ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਹ ਦੋਨੋਂ ਪੈਰ ਚੁੱਕ ਕੇ ਉਹਦੇ ਪਿੱਛੇ ਪੈ ਜਾਂਦਾ ਵੀ ਤੂੰ ਕਿਹੜੇ ਮੂੰਹ ਨਾਲ ਇਹਨੂੰ ਕਹਿਣ ਲੱਗਾ ਜਿਹਨੇ ਸਾਰਾ ਕੁਝ ਮੋੜ ਕੇ ਦੁਬਾਰਾ ਲਿਆਤਾ, ਵੀ ਤੇਰੀ ਮਾਂ ਦੇ ਜਾਣ ਪਿੱਛੋਂ ਮੈਂ ਸੁੱਖ ਦਾ ਦਿਨ ਨਹੀਂ ਸੀ ਦੇਖਿਆ, ਜੋ ਇਸ ਕੁੜੀ ਨੇ ਘਰ ਦਾ ਸਵਰਗ ਬਣਾਤਾ।
ਹੂੰ।
ਹੁਣ ਨੰਦ ਸਿੰਘ ਦੀਪੋ ਦਾ ਪਾਸਾ ਲੈ ਰਿਹਾ। ਦੀਪੋ ਇੱਕ ਸਧਾਰਨ ਕੁੜੀ, ਇੱਕ ਸਮਝਦਾਰ ਕੁੜੀ, ਪਰਿਵਾਰ ਚੋਂ ਆਈ ਹੋਈ, ਅੱਗੇ ਪਰਿਵਾਰ ਸਾਂਭ ਲਿਆ। ਇਧਰਲੇ ਪਾਸੇ ਜਦੋਂ ਦੋ ਸਾਲ ਦਾ ਬੇਟਾ ਹੁੰਦਾ ਦੀਪੋ ਦਾ, ਤਾਂ ਕੇਰੂ ਦੀ ਹਾਲਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ। ਦਾਰੂ ਬੂਟੀ ਪੀ ਕੇ ਆਉਣੀ, ਘਰ 'ਚ ਗਾਲਾਂ ਕੱਢ ਜਾਣੀਆਂ, ਇੱਥੋਂ ਤੱਕ ਕਿ ਉਹ ਕਿੰਦੇ ਤੇ ਵੀ ਹੱਥ ਚੁੱਕਣ ਲੱਗ ਗਿਆ।
ਅੱਛਾ।
ਕਿਸੇ ਨਾ ਕਿਸੇ ਗੱਲ ਤੇ।
ਹੂੰ।
ਦੀਪੋ ਦਾ ਦਿਓਰ ਕਿੰਦਾ, ਜਿਹਨੂੰ ਉਹ ਬੱਚਿਆਂ ਦੀ ਤਰ੍ਹਾਂ, ਭਰਾਵਾਂ ਦੀ ਤਰ੍ਹਾਂ ਪਾਲਦੀ ਆ ਰਹੀ ਹੈ, ਉਹ ਆਪਦੇ ਬੱਚੇ ਦੀ ਤਰ੍ਹਾਂ ਉਹਦਾ ਵੀ ਓਨਾ ਸਾਂਭ ਸੰਭਾਲ ਕਰਦੀ ਆ, ਉਹ ਵੀ ਉਹਦੇ ਘਰ ਦੇ ਕੰਮਾਂ 'ਚ ਹੱਥ ਵਟਾਉਂਦਾ। ਕੇਰੂ ਨੂੰ ਲੋਕਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੇ ਇੰਨਾ ਕੁ ਖਰਾਬ ਕਰਤਾ ਸੀਗਾ, ਉਹ ਗੱਲ-ਗੱਲ ਤੇ ਦੋਨਾਂ ਜਣਿਆਂ ਨੂੰ ਗਾਲਾਂ ਕੱਢਦਾ ਸੀ। ਇੱਕ ਦਿਨ ਉਹਨੇ ਦਾਰੂ ਪੀ ਕੇ ਐਸਾ ਤਮਾਸ਼ਾ ਕੀਤਾ, ਉਹਨੇ ਇਹ ਕਹਿਤਾ, ਕਹਿੰਦਾ ਇਹਨੂੰ ਹੀ ਰੱਖ ਲਈ, ਮੇਰਾ ਖਹਿੜਾ ਛੱਡ।
ਅੱਛਾ।
ਔਰ ਇਹ ਗੱਲ ਦੀਪੋ ਦੇ ਕਾਲਜੇ ਨੂੰ ਚੀਰ ਕੇ ਰੱਖ ਗਈ ਵੀ ਆਹ ਕੀ ਹੋ ਗਿਆ। ਉਹ ਇਹ ਵੀ ਸੋਚ ਰਹੀ ਹੈ ਵੀ ਸਾਡਾ ਕਿਸੇ ਨੇ ਇੰਨਾ ਆਉਣ ਜਾਣ ਬਣੀ, ਕਿਹਨੇ ਐਂ ਦੇਖ ਲਿਆ। ਉਹ ਗੁਰੂ ਘਰ ਵੀ ਉਹਨੂੰ ਨਾਲ ਲੈ ਕੇ ਜਾਂਦੀ ਸੀ ਖੇਤ ਨੂੰ ਵੀ, ਫਿਰ ਦਿਓਰ ਭਰਜਾਈ ਇਕੱਠੇ ਖੇਤ ਨੂੰ ਬੱਚਾ ਲੈ ਕੇ ਵੀ ਜਾਂਦੇ ਦੇਖੇ ਸਭ ਨੇ। ਉਹਨੇ ਬੱਚਾ ਚੁੱਕ ਲੈਣਾ ਤਾਂ ਔਰਤਾਂ ਨੇ ਇਹ ਵੀ ਕਹਿ ਦੇਣਾ ਵੀ ਭਾਈ ਕਿੰਦਾ ਬੱਚਾ ਸੁੱਟ ਕੇ ਸੱਟ ਫੇਟ ਨਾ ਮਾਰ ਦੇ, ਤਾਂ ਲੋਕਾਂ ਨੇ ਕਹਿਣਾ ਵੀ ਜਿਹਦਾ ਹੈਗਾ ਉਹੀ ਚੱਕੂਗਾ। ਲੋਕਾਂ ਦੀ ਇਹ ਗਲਤ ਮਾਨਸਿਕਤਾ ਸੀਗੀ। ਦੀਪੋ ਨੇ ਬਹੁਤ ਕੁਝ ਸੁਣਿਆ ਪਰ ਉਹਨੇ ਸਬਰ ਕਰ ਲਿਆ। ਦੂਸਰੇ ਪਾਸੇ ਕੇਰੂ ਦਾ ਇੰਨਾ ਕੁ ਦਿਮਾਗ ਹਿੱਲਿਆ, ਇੱਕ ਰਾਤ ਉਹਨੇ ਘਰੋਂ ਕਲੇਸ਼ ਕੀਤਾ ਤੇ ਉਹ ਘਰੋਂ ਭੱਜ ਗਿਆ।
ਅੱਛਾ।
ਨੰਦ ਸਿੰਘ ਨੇ ਉਹਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਆਪਣੇ ਰਾਹ ਨਹੀਂ ਬਦਲ ਸਕਿਆ। ਉਹ ਘਰੋਂ ਐਸਾ ਭੱਜਿਆ, ਮੁੜ ਕੇ ਉਹ ਘਰ ਨਹੀਂ ਆਇਆ। ਡੇਢ ਸਾਲ ਦਾ ਉਦੋਂ ਉਹਦਾ ਬੱਚਾ ਸੀਗਾ ਤੇ ਜਦੋਂ ਉਹ ਉਹਨੂੰ ਛੱਡ ਕੇ ਚਲਾ ਗਿਆ। ਦੀਪੋ ਦੇ ਪਰਿਵਾਰ ਤੇ ਪਿੱਛੇ ਬਹੁਤ ਵੱਡਾ ਦੁੱਖਾਂ ਦਾ ਪਹਾੜ ਟੁੱਟ ਗਿਆ ਵੀ ਸਾਡੀ ਕੁੜੀ ਦਾ ਉੱਥੇ ਕੀ ਵੱਟੀ ਦਾ, ਇੱਕ ਬੱਚੇ ਦੀ ਮਾਂ, ਉਤੋਂ ਕੋਲੇ ਦਿਓਰ ਕੁਵਾਰਾ, ਔਰ ਉਹ ਵੀ ਦਿਮਾਗੀ ਤੌਰ ਤੇ ਠੀਕ ਨਹੀਂ, ਕੱਲਾ ਕਹਿਰਾ ਸਹੁਰਾ, ਵੀ ਅਸੀਂ ਕਾਹਦੇ ਸਿਰ ਤੇ ਕੁੜੀ ਛੱਡ ਦਈਏ।
ਹੂੰ।
ਕੇਰੂ ਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਕੇਰੂ ਕਿਤੇ ਵੀ ਨਹੀਂ ਮਿਲਿਆ।
ਹੂੰ।
ਕੋਈ ਕਹਿੰਦਾ ਸੀ ਉਹ ਕਿਤੇ ਚਲਾ ਗਿਆ, ਕੋਈ ਕਹਿੰਦਾ ਸੀ ਟਰੱਕ ਵਾਲਿਆਂ ਨਾਲ ਚਲਾ ਗਿਆ, ਕੋਈ ਕੁਛ ਕਹਿ ਰਿਹਾ ਸੀ, ਕੋਈ ਕੁਛ, ਪਰ ਕੇਰੂ ਦੀ ਕੋਈ ਉੱਗ ਸੁੱਗ ਨਹੀਂ ਨਿਕਲੀ। ਜਿੱਥੋਂ ਤੱਕ ਉਹ ਭਾਲ ਸਕਦੇ ਸੀ ਉਹਨਾਂ ਨੇ ਭਾਲ ਲਿਆ, ਜਿੱਥੋਂ ਤੱਕ ਇਤਲਾਹ ਕਰ ਸਕਦੇ ਸੀ ਉਹ ਵੀ ਕਰਤਾ। ਕੇਰੂ ਦਾ ਜਦੋਂ ਕੋਈ ਨਾਂ ਪਤਾ ਲੱਗਿਆ ਤਾਂ ਦੀਪੋ ਨੇ ਸਬਰ ਕਰ ਲਿਆ। ਲੋਕਾਂ ਨੇ ਬਹੁਤ ਕੁਛ ਕਹਿਣਾ, ਲੋਕਾਂ ਨੇ ਇੱਥੋਂ ਤੱਕ ਵੀ ਕਹਿਤਾ ਕਿ ਦੀਪੋ ਜੋ ਚਾਹੁੰਦੀ ਸੀ ਹੁਣ ਇਹਦੇ ਮਨ ਦੀ ਹੋ ਗਈ, ਹੁਣ ਇਹ ਆਪਦਾ ਘਰ ਚਲਾ ਲਵੇ। ਪਰ ਬਹੁਤ ਘੱਟ ਲੋਕਾਂ ਨੂੰ ਪਤਾ ਸੀ ਵੀ ਦੀਪੋ ਸਬਰ ਸਿਦਕ ਦੀ ਜੱਤ ਸੱਤ ਵਾਲੀ ਔਰਤ ਸੀ, ਜਿਹਨੇ ਆਪਦੇ ਦਿਓਰ ਨੂੰ ਪੁੱਤਾਂ ਤੇ ਭਰਾਵਾਂ ਵਾਂਗ ਪਾਲਿਆ ਸੀ। ਇੰਨੇ ਵਕਤ ਮਾੜੇ ਚੱਲ ਪਏ, ਘਰ ਦੇ ਵਿੱਚ ਹਾਲਾਤ ਮਾੜੇ ਹੋ ਗਏ ਆਰਥਿਕ ਪੱਖ ਤੋਂ। ਨੰਦ ਸਿੰਘ ਵੀ ਬਿਮਾਰ ਰਹਿਣ ਲੱਗ ਪਿਆ ਪੁੱਤ ਦੇ ਵਿਯੋਗ ਦੇ ਵਿੱਚ। ਜਿੰਨਾ ਗੱਡਾ ਉਹਨੇ ਦੁੱਖਾਂ ਦੇ ਵਿੱਚੋਂ ਖਿੱਚ ਕੇ ਰਾਹ ਤੇ ਲਿਆਂਦਾ ਸੀ, ਓਨਾ ਹੀ ਉਹ ਪਿੱਛੇ ਚਲਾ ਗਿਆ। ਲੋਕਾਂ ਦੇ ਤਾਨੇ ਮਿਹਣੇ, ਪਤਾ ਨਹੀਂ ਕਿੰਨਾ ਕੁਛ, ਜਿਹੜਾ ਵੀ ਕੋਈ ਉੱਠਿਆ ਕਰੇ ਇਹ ਕਹਿ ਦਿਆ ਕਰੇ ਕਿ ਦੀਪੋ ਨੇ ਚੰਗੀ ਨਹੀਂ ਕੀਤੀ, ਕੇਰੂ ਨੂੰ ਰੱਸਾ ਪਾ ਕੇ ਰੱਖ ਸਕਦੀ ਸੀ ਜੇ ਚੱਜ ਦੀ ਹੁੰਦੀ।
ਅੱਛਾ।
ਇਹਨੇ ਆਪਦਾ ਘਰ ਆਪ ਪੱਟ ਲਿਆ।
ਕੋਈ ਕਹਿੰਦਾ ਸੀ ਦੋ ਬੰਦੇ ਕਿਹੜਾ ਔਰਤ ਰੱਖ ਨਹੀਂ ਸੀ ਸਕਦੀ। ਲੋਕਾਂ ਦੀ ਮਾਨਸਿਕਤਾ ਉਹਨਾਂ ਨੂੰ ਲੈ ਕੇ ਐਸੀ ਹੋ ਗਈ ਸੀ। ਕੇਰੂ ਨੂੰ ਗਏ ਨੂੰ ਇੱਕ ਡੇਢ ਸਾਲ ਹੋ ਗਿਆ। ਦੀਪੋ ਦੇ ਇੱਕ ਡੇਢ ਸਾਲ ਪੇਕਿਆਂ ਦੇ ਆਉਣ ਜਾਣ ਇੱਧਰ ਕਰਦਿਆਂ, ਕਦੇ ਉਹ ਪਰਿਵਾਰ ਇੱਥੇ ਹੈਗਾ, ਟਾਈਮ ਨਿਕਲ ਗਿਆ। ਫਿਰ ਦੀਪੋ ਨੇ ਲੋਕਾਂ ਦੀਆਂ ਗੱਲਾਂ ਸੁਣ ਕੇ ਹੋਰ ਬਹੁਤ ਕੁਝ ਕਰਨ ਤੋਂ ਬਾਅਦ ਉਹਨੇ ਇੱਕ ਸਬਰ ਕਰ ਲਿਆ ਵੀ ਹੁਣ ਅੱਗੇ ਜੋ ਮਾਲਕ ਨੂੰ ਮਨਜ਼ੂਰ ਹੋਊਗਾ ਉਹ ਹੋ ਜਾਵੇ, ਵੀ ਮੈਂ ਕੁਝ ਨਹੀਂ ਕਰ ਸਕਦੀ। ਜੱਤ ਸੱਤ ਦੀ ਉਸ ਪੱਕੀ ਔਰਤ ਨੇ ਨੰਦ ਸਿੰਘ ਨੂੰ ਕਦੇ ਵੀ ਐਸਾ ਵੈਸੀ ਗੱਲ ਸੋਚਣ ਲਈ ਮਜਬੂਰ ਨਹੀਂ ਸੀ ਕੀਤਾ। ਉਹ ਉਹਨਾਂ ਨਾਲ ਉਵੇਂ ਵਰਤਦੀ, ਰੋਟੀ ਪਾਣੀ ਦਾ ਖਿਆਲ ਰੱਖਦੀ, ਸਭ ਕੁਝ ਹੁੰਦਾ। ਕਿੰਦਾ ਜਿਹੜਾ ਥੋੜਾ ਅਜੀਬ ਤਰ੍ਹਾਂ ਦਾ ਸੀਗਾ, ਜਦੋਂ ਭਰਜਾਈ ਸੰਭਾਲਦੀ ਸੀ ਉਹਨੇ ਬੱਚਿਆਂ ਦੀ ਤਰ੍ਹਾਂ ਸੰਭਾਲਿਆ। ਥੋੜੀ ਥੋੜੀ ਉਹਨੂੰ ਸੋਝੀ ਆਉਣੀ ਸ਼ੁਰੂ ਹੋ ਗਈ, ਥੋੜੀ ਥੋੜੀ। ਭਾਵੇਂ ਕਿ ਉੱਤੇ ਡਾਕਟਰੀ ਇਲਾਜ ਬਹੁਤੇ ਨਹੀਂ ਸੀ ਹੋਏ, ਪਰ ਕਹਿੰਦੇ ਨੇ ਕਿ ਜਿਹੜਾ ਬੱਚਾ ਮਾਂ ਤੋਂ ਬਿਨਾਂ ਰੁਲ ਖੁਲ ਕੇ ਪਲਿਆ ਹੋਵੇ, ਜਦੋਂ ਉਹਨੂੰ ਕੋਈ ਮਾਂ ਦਾ ਪਿਆਰ ਦੇਵੇ ਤਾਂ ਉਹਦੇ 'ਚ ਫਰਕ ਆਉਣਾ ਸੁਭਾਵਿਕ ਹੈ। ਕਿੰਦਾ ਆਪਣੀ ਭਰਜਾਈ ਦੀਪੋ ਨੂੰ ਉਦਾਸ ਦੇਖਦਾ ਤਾਂ ਉਹ ਉਦਾਸ ਹੋ ਜਾਂਦਾ, ਪਰ ਉਹਦੀ ਸੋਚਣ ਸ਼ਕਤੀ ਜ਼ਿਆਦਾ ਨਹੀਂ ਸੀ। ਦੀਪੋ ਉਹਨੂੰ ਇਸ ਗੱਲ ਵੱਲ ਜਾਣ ਨਹੀਂ ਸੀ ਦਿੰਦੀ। ਕਿੰਦਾ ਕਦੇ-ਕਦੇ ਪੁੱਛਦਾ ਵੀ ਆਪਣਾ ਬਾਈ ਕਦੋਂ ਆਊਗਾ, ਤਾਂ ਫਿਰ ਦੀਪੋ ਕਹਿੰਦੀ ਵੀ ਉਹ ਬਹੁਤ ਪੈਸੇ ਲੈਣ ਗਿਆ, ਫਿਰ ਆਪਾਂ ਅਮੀਰ ਹੋ ਜਾਂਗੇ, ਉਦੋਂ ਆਊਗਾ। ਇਹੀ ਸਵਾਲ ਜਦੋਂ ਉਹਦਾ ਮੁੰਡਾ ਵੱਡਾ ਹੋਣ ਲੱਗ ਗਿਆ ਉਹ ਕਰਨ ਲੱਗ ਗਿਆ। ਇੱਕ ਔਰਤ ਝੂਠ ਬੋਲਦੀ ਬੋਲਦੀ ਇੰਨੀ ਕਮਜ਼ੋਰ ਹੋ ਜਾਂਦੀ ਆ, ਫਿਰ ਉਹ ਇਹ ਕਹਿੰਦੀ ਆ ਕਿ ਮੈਨੂੰ ਨਹੀਂ ਪਤਾ, ਕਹਿੰਦੀ ਹੋ ਸਕਦਾ ਉਹ ਮਰ ਹੀ ਗਿਆ ਹੋਵੇ। ਕਿੰਦਾ ਨੂੰ ਕਹਿੰਦਾ ਨਹੀਂ ਭਾਬੀ ਆਏਂ ਨਾ ਕਹਿ, ਕਹਿੰਦਾ ਬਾਈ ਆਊਗਾ। ਹੁਣ ਉਹ ਆਪਣੇ ਬੱਚੇ ਮੂਹਰੇ ਦੁਖੀ ਹੋ ਕੇ ਇਹ ਗੱਲ ਕਹਿ ਤਾਂ ਬੈਠੀ, ਬੱਚਾ ਵੀ ਸਵਾਲ ਕਰ ਰਿਹਾ ਕਿ ਪਿਓ ਕਿੱਥੇ ਆ। ਹੌਲੀ ਹੌਲੀ ਗੱਲਾਂ ਹੁੰਦੀਆਂ ਹੁੰਦੀਆਂ ਲੋਕਾਂ 'ਚ ਇਹ ਗੱਲ ਹੋ ਗਈ, ਸਾਰੇ ਲੋਕ ਇਹ ਕਹਿਣ ਲੱਗ ਗਏ ਬਈ ਦੀਪੋ ਨੂੰ ਕਿੰਦੇ ਦੇ ਸਿਰ ਧਰਤਾ ਨੰਦ ਸਿਓ ਨੇ, ਜਦ ਕਿ ਐਸੀ ਕੋਈ ਗੱਲ ਨਹੀਂ ਸੀ ਹੋਈ।
ਹੂੰ
ਫਿਰ ਕੁਝ ਲੋਕਾਂ ਨੇ ਕਿਹਾ ਵੀ ਹੁਣ ਜਦੋਂ ਗੱਲਾਂ ਉੱਡੀ ਜਾਂਦੀਆਂ ਵੀ ਤੂੰ ਇਹ ਕਿਉਂ ਨਹੀਂ ਕਰ ਦਿੰਦਾ। ਜਦੋਂ ਇਹ ਗੱਲ ਨੰਦ ਸਿਓ ਨੂੰ ਪਤਾ ਲੱਗਦੀ ਹੈ, ਨੰਦ ਸਿਓ ਨੇ ਦੀਪੋ ਤੇ ਕਿੰਦੇ ਨੂੰ ਵੇਖਿਆ ਹੋਇਆ ਸੀ ਵੀ ਉਹਨੇ ਕਿਵੇਂ ਮਾਮਾ ਵਾਂਗ ਉਹਦੀ ਕੇਅਰ ਕੀਤੀ ਹੈ ਹਨਾ, ਉਹਨੂੰ ਸੰਭਾਲਿਆ।
ਹੂੰ
ਤੇ ਨੰਦ ਸਿਓ ਨੇ ਇਹ ਗੱਲ ਤੋਂ ਸਾਫ਼ ਇਨਕਾਰ ਕਰਤਾ, ਕਹਿੰਦਾ ਮੈਂ ਪਾਪਾਂ ਦਾ ਭਾਗੀ ਨਹੀਂ ਬਣਨਾ, ਉਸ ਧੀ ਨੇ ਮੇਰੇ ਉਦਾਂ ਦੇ ਭੋਲੇ ਭਾਲੇ ਸਿੱਧੇ ਪੁੱਤ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ, ਛੋਟੇ ਭਰਾਵਾਂ ਦੀ ਤਰ੍ਹਾਂ ਪਾਲਿਆ, ਮੈਂ ਰਿਸ਼ਤਾ ਪਲੀਤ ਨਹੀਂ ਕਰ ਸਕਦਾ। ਮਾੜੀ ਕਿਸਮਤ ਮੇਰੇ ਉਸ ਪੁੱਤ ਦੀ ਸੀ ਜਿਹੜਾ ਇਸ ਸਲੱਗ ਔਰਤ ਨੂੰ ਦੁੱਖਾਂ 'ਚ ਪਾ ਕੇ ਚਲਾ ਗਿਆ, ਇਹਨੂੰ ਛੱਡ ਕੇ ਚਲਾ ਗਿਆ। ਨੰਦ ਸਿੰਘ ਆਪਣੇ ਫੈਸਲੇ ਤੇ ਅਟਲ ਰਿਹਾ। ਲੋਕਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਜ਼ਿੰਦਗੀ ਤੁਰਦੀ ਤੁਰਦੀ ਡੇਢ ਸਾਲ ਜਦੋਂ ਉਹਦੇ ਬੱਚੇ ਨੂੰ ਹੁੰਦਾ ਤਾਂ ਉਦੋਂ ਉਹ ਘਰੋਂ ਭੱਜਿਆ ਹੁੰਦਾ ਕੇਰੂ। ਕਿੰਨੇ ਦੁੱਖ ਦੇਖੇ, ਉਹਨਾਂ ਦੁੱਖਾਂ ਦਰਮਿਆਨ ਨੰਦ ਸਿੰਘ ਵੀ ਚੱਲ ਵਸਦਾ। ਘਰ 'ਚ ਦਿਓਰ ਭਰਜਾਈ ਤੇ ਇੱਕ ਬੱਚਾ ਰਹਿ ਜਾਂਦਾ ਔਰ ਉਸੇ ਪਰਿਵਾਰ ਦੀ ਛਤਰ ਛਾਇਆ ਹੇਠ ਰਹਿੰਦੇ ਆ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਪਿੰਡ 'ਚ ਲਿਆ ਕੇ ਵਸਾਇਆ ਸੀ।
ਹੂੰ
ਜਦੋਂ ਨੰਦ ਸਿੰਘ ਬਿਮਾਰ ਹੋ ਕੇ ਮੰਜੇ ਤੇ ਪੈ ਕੇ ਮਰਿਆ ਤਾਂ ਦੀਪੋ ਨੇ ਉਹਦੀ ਵੀ ਬਹੁਤ ਸੇਵਾ ਕੀਤੀ ਸਕੇ ਬਾਪ ਦੀ ਤਰ੍ਹਾਂ। ਲੋਕ ਉਹਨੂੰ ਧੰਨ ਧੰਨ ਮੰਨ ਗਏ। ਜਿਹੜੇ ਲੋਕਾਂ ਨੇ ਉਹਦੇ ਬਾਰੇ ਗਲਤ ਗੱਲਾਂ ਕੀਤੀਆਂ ਸੀ ਉਹਨਾਂ ਨੂੰ ਆਪਣੀ ਸੋਚ ਤੇ ਸ਼ਰਮ ਆਉਣੀ ਸ਼ੁਰੂ ਹੋ ਗਈ। ਫਿਰ ਉਹਨਾਂ ਨੇ ਲੋਕਾਂ 'ਚ ਹਾਂ 'ਚ ਹਾਂ ਮਿਲਾਉਣੀ ਸ਼ੁਰੂ ਕਰਤੀ ਵੀ ਬਹੁਤ ਸਬਰ ਸਿਦਕ ਵਾਲੀ ਔਰਤ ਆ, ਵੀ ਕੋਈ ਹੋਵੇ ਤਾਂ ਘਰ ਇਦਾਂ ਬਸ ਜਾਂਦੇ ਆ, ਇਦਾਂ ਹੋ ਜਾਂਦਾ, ਸੌ ਗੱਲਾਂ ਕਰਦੇ ਲੋਕ।
ਹੂੰ
ਹੁਣ ਤੁਸੀਂ ਇਹ ਦੇਖੋ ਵੀ ਘਰਾਂ ਦੇ ਵਿੱਚ ਕੁਛ ਰਵਾਇਤਾਂ ਹੁੰਦੀਆਂ ਨੇ ਵੀ ਜੇ ਸਾਨੂੰ ਕੁਛ ਹੋ ਗਿਆ ਸਾਡੀਆਂ ਅਸਥੀਆਂ ਉੱਥੇ ਜਲ ਪ੍ਰਵਾਹ ਕੀਤੀਆਂ ਜਾਣ, ਇਦਾਂ ਹੋ ਜੇ ਹਨਾ।
ਤਾਂ ਜਦੋਂ ਨੰਦ ਸਿੰਘ ਦੀ ਮੌਤ ਹੁੰਦੀ ਆ ਤਾਂ ਦੀਪੋ ਆਪਣੇ ਸਹੁਰੇ ਦੀਆਂ ਅਸਥੀਆਂ ਉਸ ਪਰਿਵਾਰ ਦੇ ਨਾਲ ਲੈ ਕੇ ਹਰਿਦੁਆਰ ਜਾਂਦੀ ਆ। ਉੱਥੋਂ ਜਦੋਂ ਵਾਪਸ ਆਉਂਦੇ ਆ ਤਾਂ ਜਿਹੜੇ ਪਰਿਵਾਰ ਦੇ ਵਿੱਚ ਉਹਨਾਂ ਦਾ ਸਾਂਝ ਹੁੰਦੀ ਆ, ਉਹ ਕਹਿੰਦੇ ਵੀ ਭਾਈ ਤੂੰ ਹੁਣ ਚਿੰਤਾ ਨਾ ਕਰ, ਜੇ ਨੰਦ ਸਿਉਂ ਨਹੀਂ ਹੈਗਾ ਅਸੀਂ ਸਾਰੇ ਖੜੇ ਆ, ਜਦੋਂ ਤੂੰ ਜ਼ਿੰਦਗੀ ਦਾ ਗੱਡਾ ਇੱਥੇ ਤੱਕ ਲਿਆਈ ਤੂੰ ਅੱਗੇ ਵੀ ਲੈ ਜਾਏਂਗੀ, ਸਾਨੂੰ ਤੇਰੇ ਤੇ ਮਾਣ ਆ, ਤੂੰ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ, ਝਿਪਣਾ ਨਹੀਂ ਹੈਗਾ, ਤੂੰ ਆਪਣੀ ਜ਼ਿੰਦਗੀ ਜਿਉਂ ਬੱਚਾ ਪਾਲ, ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿਆਂਗੇ।
ਹੂੰ।
ਦੀਪੋ ਨੇ ਆਪਣਾ ਸਬਰ ਸਿਦਕ ਕਾਇਮ ਰੱਖ ਕੇ, ਜਤ ਸਤ ਨੂੰ ਪੂਰਾ ਰੱਖ ਕੇ ਕਿੰਦੇ ਨੂੰ ਵੀ ਪਾਲਿਆ, ਆਪਣੇ ਬੱਚੇ ਨੂੰ ਵੀ ਪਾਲਿਆ। ਲੰਬਾ ਸਮਾਂ ਬੀਤਦਾ, ਬਹੁਤ ਕੁਝ ਸੁਣਿਆ, ਦੁੱਖ ਝੱਲੇ, ਇਕਲਾਪਾ ਕੱਟਿਆ। ਇਕਲਾਪਾ ਸੀ ਕਿ ਰੰਡੇਪਾ ਸੀ, ਦੀਪੋ ਨੂੰ ਇਸ ਗੱਲ ਦਾ ਨਹੀਂ ਸੀ ਪਤਾ, ਕਿਉਂਕਿ ਲੋਕ ਬਹੁਤ ਗੱਲਾਂ ਕਰਦੇ ਸੀ। ਕਈ ਕਹਿੰਦੇ ਸੀ ਵੀ ਮਰ ਮੁੱਕ ਗਿਆ, ਕੋਈ ਕਹਿੰਦਾ ਕੀ ਪਤਾ ਵਿਆਹ ਕਰਾਈ ਬੈਠਾ ਹੋਵੇ, ਘਰ ਦੇ ਹਾਲਾਤਾਂ ਤੋਂ ਭੱਜਿਆ। ਹੌਲੀ ਹੌਲੀ ਹੁੰਦਾ ਬਹੁਤ ਸਾਰੀਆਂ ਚੀਜ਼ਾਂ ਲੋਕਾਂ ਦੇ ਜ਼ਿਹਨ ਚੋਂ ਧੁੰਦਲੀਆਂ ਹੋ ਗਈਆਂ, ਯਾਦਾਂ ਚੋਂ ਵਿਸਰ ਗਈਆਂ ਬਹੁਤ ਗੱਲਾਂ।
ਹੂੰ।
ਪਰ ਦੀਪੋ ਲਈ ਹਰ ਵਾਰ ਉਹ ਜ਼ਖਮ ਸੱਜਰਾ ਹੁੰਦਾ ਸੀ ਜਦੋਂ ਕੋਈ ਕੇਰੂ ਦੀ ਗੱਲ ਕਰਦਾ।
ਹੂੰ।
ਜਦੋਂ ਦੀਪੋ ਦਾ ਪੁੱਤ ਕਾਕਾ ਤੇਰਾਂ ਸਾਢੇ ਤੇਰਾਂ ਸਾਲ ਦਾ ਹੁੰਦਾ, ਕਿੰਦਾ ਬਿਮਾਰ ਹੋਣਾ ਸ਼ੁਰੂ ਹੋ ਜਾਂਦਾ।
ਅੱਛਾ।
ਕਿੰਦਾ ਬਿਮਾਰ ਹੁੰਦਾ, ਆਪਣੇ ਬਾਪ ਦੀ ਤਰ੍ਹਾਂ ਮੰਜਾ ਮੱਲ ਲੈਂਦਾ। ਦੀਪੋ ਨੂੰ ਬਹੁਤ ਟੈਨਸ਼ਨ ਹੋ ਜਾਂਦੀ ਆ ਵੀ ਮੈਂ ਕਿੱਥੇ ਕਮੀ ਛੱਡਤੀ ਵੀ ਜਿਹੜਾ ਇਹਦਾ ਸਰੀਰਕ ਪੱਖ ਤੋਂ ਹੀ ਢਿੱਲਾ ਹੋਣ ਲੱਗ ਗਿਆ, ਮੈਂ ਇਹਦੀ ਇੰਨੀ ਸਾਂਭ ਸੰਭਾਲ, ਖਾਣ ਪੀਣ ਸਭ ਕੁਝ ਵੇਖਦੀ ਆ। ਜਿੰਨੇ ਜੋਗੇ ਇਲਾਜ ਜੋਗੇ ਸੀਗੇ ਕਿੰਦੇ ਦਾ ਇਲਾਜ ਕਰਾਇਆ ਜਾਂਦਾ, ਪਰ ਕਿੰਦਾ ਆਪਣੇ ਬਾਪ ਦੀ ਤਰ੍ਹਾਂ ਮੰਜੇ ਤੇ ਪੈ ਕੇ ਖਤਮ ਹੋ ਜਾਂਦਾ।
ਹੂੰ। ਇੱਕੋ ਇੱਕ ਸਹਾਰਾ ਉਹ ਵੀ ਤੁਰ ਗਿਆ।
ਇੱਕੋ ਇੱਕ ਸਹਾਰਾ, ਇੱਕ ਪਾਕ ਪਵਿੱਤਰ ਰਿਸ਼ਤਾ ਜਿਹੜਾ ਖਤਮ ਹੋ ਗਿਆ ਸਦਾ ਲਈ।
ਹੂੰ।
ਲੋਕਾਂ ਵਿੱਚ ਕੁਝ ਹੋਰ ਸੀ ਪਰ ਉਹਨਾਂ ਦੀ ਸਾਂਝ ਵੱਖਰੀ ਸੀਗੀ। ਤਾਂ ਕਿੰਦੇ ਦੀ ਮੌਤ ਹੋ ਜਾਂਦੀ ਆ। ਦੀਪੋ ਭਰਾਵਾਂ ਦੇ ਬੈਣ ਪਾ ਪਾ ਕੇ ਕਿੰਦੇ ਨੂੰ ਰੋਂਦੀ ਆ।
ਓਏ ਹੋਏ।
ਤਾਂ ਇੱਕ ਵਾਰ ਲੋਕਾਂ ਦੇ ਕਾਲਜੇ ਪਾਟ ਜਾਂਦੇ ਆ ਵੀ ਕਿੱਡਾ ਵੱਡਾ ਕਹਿਰ ਕਰਤਾ। ਉਦੋਂ ਲੋਕਾਂ ਨੂੰ ਜਾ ਕੇ ਪਤਾ ਲੱਗਦਾ ਵੀ ਦੀਪੋ ਨੇ ਕਿੰਦੇ ਨੂੰ ਕਿਵੇਂ ਪਾਲਿਆ ਸੀ, ਰਿਸ਼ਤਾ ਕੀ ਸੀਗਾ।
ਹੂੰ, ਵੀ ਰਿਸ਼ਤਾ ਕੀ ਸੀ।
ਕਿੰਦਾ ਵਾਕਈ ਉਹਨੂੰ ਆਪਣੀ ਮਾਂ ਸਮਝਦਾ ਸੀਗਾ, ਉਹਨੇ ਬਹੁਤ ਸੋਹਣੀ ਨਿਭਾਈ, ਚਾਹੇ ਉਹ ਅਸਧਾਰਨ ਸੀ, ਪਰ ਕਿੰਦੇ ਨੇ ਮੋਢੇ ਨਾਲ ਮੋਢਾ ਲਾ ਕੇ ਦੀਪੋ ਦਾ ਸਾਥ ਦਿੱਤਾ ਸੀ। ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ, ਪਰ ਕਿੰਦਾ ਜਦੋਂ ਦੁਨੀਆ ਤੋਂ ਤੁਰ ਗਿਆ ਤਾਂ ਦੀਪੋ ਲਈ ਸੱਚੀ ਔਖਾ ਹੋ ਗਿਆ ਸੀ। ਉਹ ਦੋਨਾਂ, ਇੱਕ ਆਪਦੇ ਪੁੱਤ ਨੂੰ, ਇੱਕ ਆਪਣੇ ਦਿਓਰ ਨੂੰ ਬੱਚਿਆਂ ਦੀ ਤਰ੍ਹਾਂ ਪਾਲਦੀ ਸੀ, ਪਰ ਉਹਦੀ ਦੂਜੀ ਧਿਰ, ਆਖਰੀ ਧਿਰ ਟੁੱਟ ਗਈ। ਇੱਕ ਡਿੰਗ ਬਚੀ ਉਹਦਾ ਪੁੱਤ ਪਿੱਛੇ, ਤੇ ਕਿੰਦਾ ਦੁਨੀਆ ਤੋਂ ਤੁਰ ਗਿਆ।
ਹੂੰ।
ਹਾਲ ਖਰਾਬ ਹੋ ਗਏ। ਪਰ ਦੀਪੋ ਦੀਆਂ ਗੱਲਾਂ ਹੁੰਦੀਆਂ ਸੀ ਵੀ ਬੰਦੇ ਦੇ ਤੁਰ ਜਾਣ ਪਿੱਛੋਂ ਉਹਨੇ ਕਿਸੇ ਵੱਲ ਅੱਖ ਪੱਟ ਕੇ ਨਹੀਂ ਸੀ ਵੇਖਿਆ। ਲੋਕ ਕਹਿੰਦੇ ਸੀ ਵੀ ਰੱਬ ਨੇ ਕਹਿਰ ਵੀ ਕਿਸੇ ਹੱਦ ਤੱਕ ਦਾ ਕੀਤਾ ਹੁੰਦਾ ਤਾਂ ਜਾਇਜ਼ ਸੀ, ਵੀ ਉਹ ਦੀਪੋ ਨਾਲ ਜੱਗੋ ਤੇਰਵੀਂ ਕਰ ਗਿਆ। ਉਹਦਾ ਇੱਕ ਆਸਰਾ ਸੀਗਾ ਕਿੰਦੇ ਦਾ ਘਰ ਬੈਠੇ ਦਾ।
ਹੂੰ।
ਹੁਣ ਤੁਸੀਂ ਇਹ ਦੇਖੋ ਅਗਲੀ ਘਟਨਾ ਕੀ ਵਾਪਰਦੀ ਆ ਕਿ ਜਦੋਂ ਕਿੰਦੇ ਦੀ ਮੌਤ ਤੋਂ ਬਾਅਦ ਭੋਗ ਪੈਂਦਾ ਤੇ ਉਹਦੀਆਂ ਅਸਥੀਆਂ ਪ੍ਰਵਾਹ ਕਰਨ ਵਾਸਤੇ ਹਰਿਦੁਆਰ ਜਾਂਦੇ ਆ।
ਹੂੰ।
ਉਸ ਘਰ ਦੇ ਸਿਆਣੇ ਬੰਦੇ ਹੋਰ ਜਿਹੜੇ ਨਾਲ ਹੁੰਦੇ ਆ, ਉਹਨਾਂ ਦੇ ਹਮਦਰਦੀ ਵਾਲੇ ਲੋਕ ਜਦੋਂ ਜਾਂਦੇ ਆ, ਉਹ ਕਹਿੰਦੇ ਆ ਵੀ ਭਾਈ ਤੁਹਾਡੇ ਪਰਿਵਾਰ ਦੀ ਇੱਕ ਰਵਾਇਤ ਰਹੀ ਆ, ਸਾਰੇ ਜਾਂਦੇ ਆ। ਤਾਂ ਦੀਪੋ ਨੇ ਹੱਥ ਬੰਨ੍ਹ ਕੇ ਇਹ ਗੱਲ ਕਹੀ ਕਿ ਮੈਨੂੰ ਬਾਪੂ ਜੀ ਨੇ ਜਿਉਂਦੇ ਜੀ ਦੱਸਤਾ ਸੀਗਾ ਵੀ ਸਾਡੇ ਪਰਿਵਾਰ ਦੀਆਂ ਇਹ ਰੀਤਾਂ ਨੇ।
ਹੂੰ।
ਕਹਿੰਦੇ ਸਾਢੇ ਤੇਰਾਂ ਸਾਲ ਦਾ ਉਹਦਾ ਬੱਚਾ ਕਾਕਾ ਨਾਲ, ਦੀਪੋ ਰੋਂਦੀ ਕੁਰਲਾਉਂਦੀ ਆਪਣੇ ਭਰਾਵਾਂ ਵਰਗੇ ਦਿਓਰ ਤੇ ਪੁੱਤਾਂ ਵਰਗੇ ਦਿਓਰ ਦੀਆਂ ਅਸਥੀਆਂ ਲੈ ਕੇ ਜਦੋਂ ਹਰਿਦੁਆਰ ਜਾਂਦੀ ਆ, ਤਾਂ ਉਹ ਜਿਹੜਾ ਮੰਜ਼ਰ ਹੁੰਦਾ ਲੋਕਾਂ ਨੂੰ ਰਵਾ ਦਿੰਦਾ, ਕਿਉਂਕਿ ਉਹਨੂੰ ਲੱਗਦਾ ਵੀ ਅੱਜ ਉਹਦਾ ਪਿੰਡ ਚੋਂ ਸਾਰਾ ਕੁਝ ਖਤਮ ਹੋ ਗਿਆ।
ਹੂੰ। ਹੂੰ।
ਭਾਵੇਂ ਕਿ ਉਹਦਾ ਪੁੱਤ ਸੀ, ਪਰ ਉਹਦੇ ਲਈ ਕਿੰਦੇ ਦਾ ਸਹਾਰਾ ਬਹੁਤ ਸੀ। ਕਹਿੰਦੇ ਜਦੋਂ ਹਰਿਦੁਆਰ ਪਹੁੰਚੇ ਨਾ, ਤਾਂ ਉੱਥੇ ਉਹ ਰੁਕੇ। ਜਿਹੜੇ ਪਿੰਡ ਦੇ ਦੋ ਬੰਦੇ ਨਾਲ ਗਏ ਹੋਏ ਸੀ ਨਾ, ਉਹਨਾਂ ਨੇ ਕੋਈ ਓਪਰਾ ਬੰਦਾ ਵੇਖਿਆ ਉੱਥੇ।
ਅੱਛਾ। ਹਰਿਦੁਆਰ।
ਹਾਂ, ਪਰ ਉਹ ਸਾਧ ਬਣਿਆ ਹੋਇਆ।
ਹੂੰ।
ਤਾਂ ਉਹਨਾਂ ਨੇ ਭੁਲੇਖਾ ਲੱਗਿਆ ਵੀ ਬੰਦਾ ਜਾਣਿਆ ਪਛਾਣਿਆ ਲੱਗਦਾ। ਜਿਹੜਾ ਦੋ ਬੰਦਿਆਂ ਦੇ ਨਾਲ ਇੱਕ ਨੌਜਵਾਨ ਮੁੰਡਾ ਸੀ, ਉਹਨੂੰ ਕਹਾਣੀ ਸਾਰੀ ਪਤਾ ਸੀ। ਦੋਨੋਂ ਬਜ਼ੁਰਗ ਉਹ ਬੰਦੇ ਉਹ ਕੇਰੂ ਦੀ ਸ਼ਕਲ ਪਛਾਣਦੇ ਸੀ।
ਅੱਛਾ।
ਉਹਨਾਂ ਨੇ ਵੇਖਿਆ ਵੀ ਬੰਦਾ ਜਾਣਿਆ ਪਛਾਣਿਆ ਲੱਗਦਾ, ਹੁਣ ਤੇਰਾਂ ਸਾਲ ਬਾਅਦ ਬੰਦੇ ਦੇ ਚਿਹਰੇ ਦਾ ਕਿੰਨਾ ਫਰਕ ਪੈਂਦਾ। ਤੇ ਜਦੋਂ ਉੱਥੇ ਦੋ ਚਾਰ ਉਸ ਸਾਧ ਦੇ ਚੇਲੇ ਆਏ, ਤਾਂ ਸਵਾਮੀ ਗਜਾਨੰਦ ਦਾ ਨਾਮ ਉਹਨਾਂ ਨੇ ਲਿਆ, ਤਾਂ ਲੋਕਾਂ ਨੇ ਉਹਨਾਂ ਦੇ ਪੈਰੀਂ ਹੱਥ ਲਾਉਣੇ ਸ਼ੁਰੂ ਕਰਤੇ। ਤੇ ਦੀਪੋ ਆਪਦੇ ਤੇਰਾਂ ਸਾਲ ਦੇ ਪੁੱਤ ਨੂੰ ਲੈ ਕੇ ਸਾਈਡ ਤੇ ਖੜੀ ਹੋਈ ਆ ਆਪਦੇ ਦਿਓਰ ਦੀਆਂ ਅਸਥੀਆਂ ਜਲ ਪ੍ਰਵਾਹ ਕਰਨ ਵਾਸਤੇ, ਤੇ ਲੋਕ ਉਹਨੂੰ ਵੇਖ ਰਹੇ ਆ। ਪਿੰਡ ਦੇ ਇੱਕ ਬੰਦੇ ਨੇ ਇੱਕ ਗੱਲ ਕਹੀ, ਕਹਿੰਦੇ ਬੰਦਾ ਜਾਣਿਆ ਪਛਾਣਿਆ ਲੱਗਦਾ, ਕਹਿੰਦੇ ਕਹਾਣੀ ਹੋਰ ਲੱਗਦੀ ਆ।
ਹੂੰ।
ਦੀਪੋ ਨੂੰ ਗੱਲ ਸਮਝ ਨਹੀਂ ਆਈ। ਦੀਪੋ ਆਪਦੇ ਪੁੱਤ ਨੂੰ ਲੈ ਕੇ ਪਰੇ ਨੂੰ ਚਲੀ ਗਈ। ਇਹਨਾਂ ਬੰਦਿਆਂ ਨੇ ਦੇਖਿਆ ਵੀ ਜਿਹੜਾ ਉਹ ਸਵਾਮੀ ਗਜਾਨੰਦ ਆ, ਉਹ ਕੋਈ ਸਾਧੂ ਸੰਤ ਨਹੀਂ ਹੈ। ਭੇਸ ਦੇ ਵਿੱਚ ਸਾਧੂ ਸੰਤ ਹੋ ਸਕਦਾ, ਪਰ ਉਹ ਬੰਦਾ ਕੇਰੂ ਸੀਗਾ।
ਅੱਛਾ।
ਲੋਕਾਂ ਦੀ ਇੱਕ ਆਖਰੀ ਦਿਮਾਗ ਦੀ ਗੱਲ ਇਹ ਸੀਗੀ ਵੀ ਸ਼ਾਇਦ ਉਹ ਕਿਤੇ ਹਰਿਦੁਆਰ ਗੰਗਾ ਵਹਿ ਗਿਆ ਹੋਣਾ ਜਾ ਕੇ, ਪਰਿਵਾਰ ਤੋਂ ਤੰਗ ਆ ਕੇ। ਜਿਹੜੇ ਪਿੰਡ ਦੇ ਲੋਕ ਗੱਲਾਂ ਕਰਦੇ ਹੁੰਦੇ ਸੀ, ਉਹਨਾਂ ਚੋਂ ਇੱਕ ਬੰਦੇ ਦੀ ਇੰਟਿਊਸ਼ਨ ਸੱਚ ਹੋ ਗਈ ਵੀ ਉਹ ਕਿਤੇ ਸਾਧ ਬਣ ਕੇ ਫਿਰਦਾ ਹੋਣਾ। ਕੇਰੂ ਸਵਾਮੀ ਗਜਾਨੰਦ ਬਣ ਕੇ ਹਰਿਦੁਆਰ ਫਿਰ ਰਿਹਾ ਔਰ ਉਹਦਾ ਚਿਹਰਾ ਮੋਹਰਾ ਸਭ ਕੁਝ ਬਦਲ ਚੁੱਕਾ। ਕਹਿੰਦੇ ਨੇ ਬੰਦੇ ਦੀਆਂ ਅੱਖਾਂ ਦੀ ਪਹਿਚਾਣ ਕਿਤੇ ਨਹੀਂ ਜਾਂਦੀ ਹੁੰਦੀ। ਜਿਹੜੇ ਕੇਰੂ ਨੂੰ ਚੰਗੀ ਤਰ੍ਹਾਂ ਜਾਣਦੇ ਸੀ, ਜਵਾਨੀ 'ਚ ਉਸ ਸਮੇਂ ਦੇਖਿਆ ਸੀ, ਭਾਵੇਂ ਤੇਰਾਂ ਸਾਲ ਦਾ ਸਮਾਂ ਨਿਕਲ ਗਿਆ ਸੀ, ਉਹਨਾਂ ਨੇ ਪਛਾਣ ਲਿਆ। ਉਹਨਾਂ ਨੇ ਉਹਨੂੰ ਬੁਲਾਇਆ ਨਹੀਂ ਹੈ। ਉਹ ਕਹਿੰਦੇ ਖਬਰ ਆ ਇਹਦਾ ਕੀ ਮਨ ਆ, ਸਾਨੂੰ ਪਛਾਣੇ ਨਾ ਪਛਾਣੇ, ਇਹਦੀ ਤਾਂ ਬਿਰਤੀ ਹੋਰ ਹੋ ਚੁੱਕੀ ਆ, ਅਸੀਂ ਇਹਨੂੰ ਕਿੱਦਾਂ ਕਹੀਏ। ਫੇਰ ਇੱਕ ਬਜ਼ੁਰਗ ਇਹ ਕਹਿੰਦਾ ਵੀ ਸਾਨੂੰ ਦੱਸਣਾ ਚਾਹੀਦਾ, ਕੀ ਪਤਾ ਰੱਬ ਨੇ ਮੇਲੇ ਕਰਾਉਣੇ ਹੋਏ, ਕਿੱਡਾ ਵੱਡਾ ਸਵਾਬਾ ਕਿੱਥੋਂ ਚੱਲ ਕੇ ਆਏ, ਜਿਹੜੇ ਬੰਦੇ ਨੂੰ ਲੋਕਾਂ ਨੇ ਵਿਸਾਰ ਹੀ ਦਿੱਤਾ ਵੀ ਤੁਰ ਗਿਆ ਜੱਗ ਤੋਂ, ਤੇਰਾਂ ਸਾਲਾਂ ਬਾਅਦ ਉਹ ਸਾਹਮਣੇ ਖੜਾ ਹੋਇਆ, ਉਹ ਵੀ ਇੱਕ ਸਾਧ ਦੇ ਰੂਪ 'ਚ।
ਹੂੰ। ਤੇਰਾਂ ਸਾਲਾਂ ਬਾਅਦ। ਹੂੰ।
ਉਹ ਜਦੋਂ ਇਹ ਗੱਲ ਦੀਪੋ ਕੋਲੇ ਕਰਦੇ ਆ ਤਾਂ ਦੀਪੋ ਦੇ ਚਿਹਰੇ ਤੇ ਕੋਈ ਹਾਵ ਭਾਵ ਨਹੀਂ ਹੁੰਦਾ।
ਅੱਛਾ।
ਦੀਪੋ ਨੂੰ ਕਹਿੰਦੇ ਵੀ ਭਾਈ ਜੇ ਆਪਾਂ ਨੂੰ ਕੇਰੂ ਇੱਥੇ ਮਿਲ ਜੇ।
ਹੂੰ।
ਦੀਪੋ ਕਹਿੰਦੀ ਵੀ ਵੀ ਬਾਬਾ ਜੀ ਵੀ ਇਹ ਗੱਲ ਕਿਵੇਂ ਹੋ ਸਕਦੀ ਹੈ? ਬਜ਼ੁਰਗ ਨੂੰ ਕਹਿੰਦੀ ਵੀ ਬਾਪੂ ਜੀ ਇਹ ਗੱਲ ਕਿੱਦਾਂ ਹੋ ਜੂਗੀ? ਕਹਿੰਦੀ ਜਿਹੜਾ ਬੰਦਾ ਜਿਉਂਦੇ ਜੀ ਛੱਡ ਕੇ ਤੁਰ ਗਿਆ, ਹੁਣ ਜੇ ਹੋਊਗਾ ਵੀ ਤੇ ਕਹਿੰਦੀ ਉਹ ਮੇਰੇ ਲਈ ਜਿਉਂਦਾ ਥੋੜ੍ਹੀ ਹੋ ਸਕਦਾ। ਜਿਹੜੀ ਮੈਨੂੰ ਜਿਉਂਦਿਆਂ ਨੂੰ ਮਾਰ ਕੇ ਤੁਰ ਗਿਆ ਸਾਨੂੰ, ਅੱਜ ਮੈਂ ਉਹ ਤੋਂ ਕੀ ਕਰਾਉਣਾ, ਵਕਤ ਮੈਂ ਇਕੱਲੀ ਨੇ ਝੱਲ ਲਿਆ।
ਹੂੰ, ਕੀ ਫਰਕ ਪੈਂਦਾ?
ਤੇ ਉਹ ਕਹਿੰਦੇ ਕੀ ਪਤਾ, ਕਹਿੰਦੇ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਆ ਵੀ ਬੰਦਾ ਘਰੋਂ ਅੱਕ ਕੇ ਸਿੱਧਾ ਸਾਧ ਬਣ ਜਾਂਦਾ, ਕੀ ਪਤਾ ਸਾਧ ਬਣਿਆ ਫਿਰਦਾ ਹੋਵੇ, ਵੀ ਪਤਾ ਕਰ ਲੈਂਦੇ ਆ ਇੱਥੇ ਆਸ਼ਰਮ ਬਣੇ ਹੋਏ ਆ, ਕੀ ਪਤਾ ਬੈਠਾ ਹੀ ਹੋਵੇ। ਹੁਣ ਦੀਪੋ ਇਸ ਗੱਲ ਤੇ ਪੈਰ ਨਹੀਂ ਲਾ ਰਹੀ। ਉਹ ਕਹਿੰਦੀ ਮੈਂ ਕੀ ਕਰਾਉਣਾ, ਮੈਂ ਸਭ ਕੁਝ ਜਦੋਂ ਮੇਰਾ ਜ਼ਿੰਦਗੀ 'ਚ ਲੰਘ ਗਿਆ, ਮੇਰਾ ਸੁੱਖ ਨਾਲ ਪੁੱਤ ਜਵਾਨ ਹੋ ਗਿਆ, ਮੈਂ ਕੀ ਕਰਨਾ। ਫੇਰ ਵੀ ਬਜ਼ੁਰਗਾਂ ਨੇ ਇਹ ਗੱਲ ਸਮਝਾਈ ਵੀ ਭਾਈ ਪਤਾ ਕਰਨ 'ਚ ਕੀ ਹਰਜ ਆ।
ਹੂੰ।
ਹੁਣ ਦੀਪੋ ਇਹ ਸੋਚਦੀ ਆ, ਇੱਕ ਪਾਸੇ ਵੀ ਸਹਾਰਾ ਚਲਾ ਗਿਆ, ਵੀ ਬਜ਼ੁਰਗ ਤਾਈਓ ਕਹਿ ਰਹੇ ਆ, ਹੋ ਸਕਦਾ ਉਹਨਾਂ ਨੇ ਕੋਈ ਇਦਾਂ ਦੀ ਗੱਲ ਦੇਖੀ ਹੋਵੇ। ਇੱਕ ਬੰਦਾ ਉਹਨੂੰ ਕਹਿ ਦਿੰਦਾ, ਕਹਿੰਦਾ ਵੀ ਸਾਨੂੰ ਪਤਾ ਲੱਗਿਆ ਫਲਾਨੇ ਆਸ਼ਰਮ ਦੇ ਵਿੱਚ ਕੇਰੂ ਸਵਾਮੀ ਗਜਾਨੰਦ ਬਣ ਕੇ ਆਸ਼ਰਮ ਚਲਾ ਰਿਹਾ।
ਹੂੰ।
ਦੀਪੋ ਦੇ ਆਸ-ਪਾਸ ਪੂਰੀ ਦੁਨੀਆ ਘੁੰਮ ਜਾਂਦੀ ਹੈ ਜਦੋਂ ਉਹਨੂੰ ਇਹ ਪਤਾ ਲੱਗਦਾ ਵੀ ਉਹ ਸਾਧ ਬਣ ਗਿਆ। ਤਾਂ ਜਿਹੜਾ ਉਹਦਾ ਪੁੱਤ ਹੁੰਦਾ ਤੇਰਾਂ ਸਾਲ ਦਾ, ਹੋਸ਼ ਸੰਭਲੀ ਹੁੰਦੀ ਆ, ਉਹ ਗੱਲ ਸਮਝਣ ਦੀ ਕੋਸ਼ਿਸ਼ ਕਰਦਾ। ਉਹ ਕਹਿੰਦਾ ਵੀ ਆਪਾਂ ਬਾਬੇ ਨੂੰ ਮਿਲ ਕੇ ਆਵਾਂਗੇ। ਉਹਦੀ ਮਾਂ ਕਹਿੰਦੀ, ਨਹੀਂ ਪੁੱਤ, ਅਸੀਂ ਕਿਤੇ ਨਹੀਂ ਜਾਣਾ, ਅਸੀਂ ਘਰ ਵਾਪਸ ਜਾਣਾ, ਅਸੀਂ ਘਰ ਸਾਂਭਣਾ, ਸਾਡੇ ਤੇ ਘਰ ਦੀ ਜ਼ਿੰਮੇਵਾਰੀ ਆ। ਬਜ਼ੁਰਗਾਂ ਨੂੰ ਜਦੋਂ ਇਹ ਗੱਲ ਪਤਾ ਲੱਗਦੀ, ਉਹਨਾਂ ਨੇ ਦੀਪੋ ਨੂੰ ਫੇਰ ਕਿਹਾ ਵੀ ਭਾਈ ਅੱਜ ਆਪਾਂ ਆਥਣ ਨੂੰ ਚਲੇ ਜਾਣਾ, ਵੀ ਤੂੰ ਦੇਖ ਲੈ, ਆਪਾਂ ਮਿਲ ਲੈਂਦੇ ਆ। ਦੀਪੋ ਨੇ ਹੱਥ ਬੰਨ੍ਹ ਕੇ ਕਹਿਤਾ, ਕਹਿੰਦੀ ਮੈਂ ਸਾਰੇ ਵਕਤ ਇਕੱਲੀ ਨੇ ਕੱਟ ਲਏ, ਮੈਨੂੰ ਜ਼ਿੰਦਗੀ 'ਚ ਮੈਂ ਸੰਭਲ ਗਈ ਆ, ਮੈਨੂੰ ਸਬਰ ਸੰਤੋਖ ਆ ਗਿਆ, ਮੈਂ ਜਤ ਸਤ ਨਾਲ ਆਪਣਾ ਸਮਾਂ ਕੱਢ ਲਿਆ, ਮੇਰਾ ਪੁੱਤ ਜਵਾਨ ਆ, ਮੇਰੀ ਜ਼ਿੰਦਗੀ 'ਚ ਇੱਕੋ ਡਿੰਗ ਆ, ਮੈਂ ਇਹਦੇ ਸਿਰ ਤੇ ਜ਼ਿੰਦਗੀ ਬਸਰ ਕਰੂੰਗੀ, ਮੈਨੂੰ ਕਿਸੇ ਦੇ ਸਹਾਰੇ ਦੀ ਜ਼ਰੂਰਤ ਨਹੀਂ ਹੈ। ਜਿਹੜਾ ਬੰਦਾ ਚਾਰ ਸਾਲਾਂ 'ਚ ਮੇਰਾ ਨਹੀਂ ਹੋ ਸਕਿਆ, ਤੇਰਾਂ ਸਾਲ ਬਾਅਦ ਉਹ ਮੇਰੇ ਨਾਲ ਕਿੱਥੇ ਰਹਿ ਲੂਗਾ?
ਹੂੰ।
ਜੇ ਹੁਣ ਉਹ ਸਾਧ ਬਣ ਚੁੱਕਾ, ਖਬਰ ਉਹਦੀ ਬਿਰਤੀ ਕਿਹੋ ਜਿਹੀ ਹੋਊਗੀ। ਮੈਂ ਕਿਸੇ ਵੀ ਤਰ੍ਹਾਂ ਦਾ ਪਾਪ ਦੁਬਾਰਾ ਗਲ ਨਹੀਂ ਪਾਉਣਾ। ਦੀਪੋ ਨੇ ਬਜ਼ੁਰਗਾਂ ਨੂੰ ਇੱਕ ਗੱਲ ਕਹੀ, ਕਹਿੰਦੀ ਜਿਹੜੀ ਔਰਤ ਦਾ ਸਬਰ ਜਤੀਆਂ ਸਤੀਆਂ ਵਾਂਗ ਪੱਕਾ ਹੋਵੇ ਨਾ, ਕਹਿੰਦੇ ਉਹਦੇ ਤੋਂ ਵੱਡਾ ਕੋਈ ਸਾਧ ਨਹੀਂ ਹੁੰਦਾ।
ਹੂੰ।
ਤਾਂ ਦੀਪੋ ਦੀ ਇਹ ਗੱਲ ਬਜ਼ੁਰਗਾਂ ਦੇ ਦਿਲ 'ਚ ਘਰ ਕਰ ਗਈ ਤੇ ਉਹਨਾਂ ਨੇ ਫਿਰ ਹੱਥ ਬੰਨ੍ਹ ਕੇ ਕਹਿਤਾ ਵੀ ਭਾਈ ਜਿਵੇਂ ਤੂੰ ਕਹੇਂਗੀ ਅਸੀਂ ਉਹ ਕਰਾਂਗੇ, ਸਾਨੂੰ ਇਹ ਸੀ ਵੀ ਸਾਨੂੰ ਪਤਾ ਕਰ ਲੈਣਾ ਚਾਹੀਦਾ। ਪਰ ਕਹਿੰਦੇ ਕਿ ਦੀਪੋ ਨੇ ਆਪਣਾ ਸਬਰ ਸਿਦਕ ਦੀ ਇੱਕ ਵੱਖਰੀ ਮਿਸਾਲ ਦਿੱਤੀ, ਆਪਣੇ ਬੱਚੇ ਦੇ ਨਾਲ ਉੱਥੋਂ ਅਸਥੀਆਂ ਪ੍ਰਵਾਹ ਕਰਕੇ ਘਰ ਆ ਗਈ ਸਬਰ ਸੰਤੋਖ ਨਾਲ, ਪਰ ਮੁੜ ਕੇ ਉਹਨੇ ਜ਼ਿਕਰ ਵੀ ਨਹੀਂ ਕੀਤਾ। ਪਰ ਪਿੰਡ ਦੇ ਉਹਨਾਂ ਬਜ਼ੁਰਗਾਂ ਨੇ ਸਭ ਨੂੰ ਦੱਸਿਆ ਵੀ ਇਹਨਾਂ ਨੂੰ ਉੱਥੇ ਗਿਆ ਨੂੰ ਕੇਰੂ ਦਾ ਪਤਾ ਲੱਗਾ। ਪਰ ਸਾਰੇ ਦੀਪੋ ਦੇ ਪੱਖ 'ਚ ਗੱਲ ਕਰ ਰਹੇ ਸੀਗੇ ਕਿ ਉਸ ਔਰਤ ਨੇ ਸਾਰੀ ਉਮਰ ਉਹ ਤੋਂ ਬਿਨਾਂ ਕੱਟਤੀ, ਅੱਜ ਜਦੋਂ ਜ਼ਿੰਦਗੀ 'ਚ ਸਭ ਕੁਝ ਗਵਾ ਕੇ ਸੰਭਲ ਗਈ ਆ ਤੇ ਹੁਣ ਕੇਰੂ ਕੀ ਕਰੂਗਾ ਉਹਦੀ ਜ਼ਿੰਦਗੀ 'ਚ ਆ ਕੇ।
ਹੂੰ।
ਇਸ ਕਰਕੇ ਦੀਪੋ ਦੇ ਉਸ ਫੈਸਲੇ ਨੂੰ ਸਾਰਿਆਂ ਨੇ ਖਿੜੇ ਮੱਥੇ ਪ੍ਰਵਾਨ ਕਰ ਲਿਆ ਤੇ ਦੀਪੋ ਨੇ ਫਿਰ ਆਪਦਾ ਬੱਚਾ ਪਾਲਿਆ, ਪੜ੍ਹਾਇਆ ਲਿਖਾਇਆ ਤੇ ਵਿਆਹਿਆ ਵੀ। ਦੀਪੋ ਦੇ ਇਸ ਫੈਸਲੇ ਦਾ ਪਿੰਡ ਵਾਲਿਆਂ ਨੂੰ ਬੜਾ ਮਾਣ ਹੋਇਆ। ਉਹਨਾਂ ਲੋਕਾਂ ਨੂੰ ਸ਼ਰਮ ਵੀ ਆਈ ਜਿਹੜੇ ਬਾਰਾਂ ਤੇਰਾਂ ਸਾਲ ਪਹਿਲਾਂ ਉਹਨਾਂ ਦੇ ਰਿਸ਼ਤੇ ਨੂੰ ਜਲੀਲ ਕਰਦੇ ਸੀ, ਉਹਨੂੰ ਲੈ ਕੇ ਜਲੀਲ ਕਰਦੇ ਸੀ। ਪਰ ਸਾਰੇ ਕਹਿੰਦੇ ਹੁੰਦੇ ਸੀਗੇ ਕਿ ਦੀਪੋ ਵਰਗਾ ਕੋਈ ਸਾਧ ਬੰਦਾ ਨਹੀਂ ਹੋਣਾ।
ਹੂੰ।
ਤਾਂ ਤੁਸੀਂ ਇਹ ਦੇਖੋ ਵੀ ਕਿਹੜੇ ਹਾਲਾਤਾਂ 'ਚ ਪੇਕਿਆਂ ਦੇ ਘਰ ਤੋਂ ਸਹੁਰੇ ਘਰ ਆ ਕੇ ਉਹਨੇ ਵਕਤ ਕੱਟੇ, ਅੱਗੇ ਪਤੀ ਦੀ ਬੇਵਫਾਈ, ਉਸ ਤੋਂ ਬਾਅਦ ਉਹਨੂੰ ਇੰਨਾ ਕੁ ਸਬਰ ਆ ਗਿਆ ਕਿ ਉਹਨੇ ਆਪਣੇ ਪਤੀ ਨੂੰ, ਜਿਹਦੇ ਬਾਰੇ ਪਤਾ ਵੀ ਲੱਗ ਚੁੱਕਾ ਸੀ, ਦੇਖਣ ਤੋਂ ਵੀ ਇਨਕਾਰ ਕਰਤਾ, ਸਵੀਕਾਰਨਾ ਤਾਂ ਬਹੁਤ ਦੂਰ ਦੀ ਗੱਲ ਸੀ। ਇਹ ਇੱਕ ਸਬਰ ਸਿਦਕ ਵਾਲੀ ਔਰਤ ਦੀ ਕਹਾਣੀ ਸੀ।
ਹੂੰ। ਬਹੁਤ ਸੋਹਣੀ ਕਹਾਣੀ ਸੀ।
ਸੋ ਪਿਆਰੇ ਦਰਸ਼ਕੋ, ਸਾਡੇ ਆਸ-ਪਾਸ, ਸਾਡੇ ਸਮਾਜ ਦੇ ਵਿੱਚ, ਸਾਡੇ ਲੋਕਾਂ ਦੇ ਵਿੱਚ ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਆਪਣੇ ਗੁਣਾਂ ਕਰਕੇ, ਸਬਰ ਕਰਕੇ ਜਾਂ ਕਹਿ ਦਿੰਦੇ ਆ ਕਿ ਜਤ ਸਤ ਕਰਕੇ ਜਾਣੇ ਜਾਂਦੇ ਆ। ਭਾਵੇਂ ਕਿ ਦੁਨੀਆ ਦੀਆਂ ਗੱਲਾਂ ਦੀਆਂ ਅਨੇਕਾਂ ਹਨੇਰੀਆਂ ਝੁੱਲ ਜਾਣ, ਪਰ ਉਹ ਆਪਣੇ ਸਿਦਕ 'ਤੇ ਕਾਇਮ ਰਹਿੰਦੇ ਨੇ। ਤੇ ਦੀਪੋ ਇੱਕ ਐਸੀ ਔਰਤ ਹੀ ਸੀ। ਅਗਰ ਤੁਹਾਡੇ ਕੋਲ ਕੋਈ ਕਹਾਣੀ, ਘਟਨਾ ਜਾਂ ਕਿੱਸਾ ਹੈ ਤਾਂ ਤੁਸੀਂ ਆਪਣੀ ਕਹਾਣੀ ਆਪਣਿਆਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੀ ਕਹਾਣੀ ਆਪਣੇ ਚੈਨਲ ਦੇ ਜ਼ਰੀਏ ਤੁਹਾਡੇ ਆਪਣਿਆਂ ਤੱਕ ਜ਼ਰੂਰ ਪਹੁੰਚਾਵਾਂਗੇ। ਜ਼ਿੰਦਗੀ ਜ਼ਿੰਦਾਬਾਦ।